ਤੋਂ ਕੀ ਲੈ ਲਾਂਗੇ ਯਾਰ, ਆਪਣੇ ਹੀ ਨਹੀਂ ਮਸਲੇ ਹੱਲ ਹੁੰਦੇ। ਠੀਕ ਆ ਜੀ। ਸੋ ਅੱਜ ਦੀ
ਉਹਨੂੰ ਜਾਣ ਦਿਓ, ਜੋ ਕੁਝ ਉਹਦਾ ਕਰਨਾ ਚਾਹੁੰਦਾ ਉਹਨੂੰ ਕਰਨ ਦਿਓ।
ਮੇਰੀ ਪੰਜਾਬੀਅਤ ਇਹੀ ਆ, ਆਪਾਂ ਦੁਨੀਆ ਦੇ ਕਿਤੇ ਵੀ ਕੋਨੇ ਤੇ ਜਾਈਏ ਜਿੱਥੇ ਆਪਣੀ ਤਰੱਕੀ ਹੋਵੇ, ਪਰ ਆਪਾਂ ਆਪਣੇ ਆਪ ਨੂੰ ਪੰਜਾਬੀ ਕਹਾਈਏ। ਤਾਂ ਇਹ ਆ ਵੀ ਚਾਨਣਾ ਆਵੇ, ਚਿਹਰਿਆਂ ਦੇ ਪੂਰੇ ਦਰਸ਼ਨ ਹੋਣ।
ਜੇ ਇਧਰੋਂ ਨਹੀਂ ਠੀਕ ਆਉਂਦਾ
ਕਿੱਥੇ ਕੁ ਨੂੰ ਐਂ ਦੇਖ ਲਈ ਮਾੜਾ ਜਿਹਾ ਵੀ ਕਿੱਥੇ ਕੁ ਨੂੰ ਚਾਨਣਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਮਨਜੀਤ ਸਿੰਘ ਨਾਲ ਅੱਜ ਦਾ ਜਿਹੜਾ ਦੂਜਾ ਆਪਣਾ ਹੈਗਾ ਸੀ, ਚਾਹੇ ਇਹਨੂੰ ਪੋਡਕਾਸਟ ਕਹਿ ਲਓ, ਚਾਹੇ ਇਹਨੂੰ episode ਕਹਿ ਲਓ, ਸਾਡਾ ਹੈਗਾ ਦੂਏ ਲੋਟ ਜੱਟ ਸਿਸਟਮ ਜਾਂ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਬਾਈ ਜੀ, ਤੁਸੀਂ ਮੈਨੂੰ ਇੱਕ ਨਿਮਾਣੇ ਨੂੰ ਮਾਣ ਬਖਸ਼ਿਆ ਹਨਾ।
ਹੋਰ ਮਹਾਰਾਜ ਦੇਵਤੇ ਬੱਲੇ ਬੱਲੇ ਆ। ਉਹ ਨਾ ਨਾ ਪਾਈਆਂ ਸਾਡਾ ਯਾਰ।
ਦੇਖੋ ਬਾਈ, ਸਭ ਤੋਂ ਵੱਡੀ ਗੱਲ ਹੁੰਦੀ ਆ ਭਾਈਆਂ ਦਾ ਬਹੁਤ ਵੱਡਾ ਆਸਰਾ ਹੁੰਦਾ ਹਨਾ ਜ਼ਿੰਦਗੀ ਦੇ ਵਿੱਚ। ਸੰਘਰਸ਼ ਤਾਂ ਤੁਹਾਨੂੰ ਆਪਾਂ ਪਹਿਲਾਂ ਵੀ ਦੱਸੇ ਨੇ, ਇਹ ਤਾਂ ਬਹੁਤ ਲੰਬੀ ਕਹਾਣੀ ਹੈ ਤਾਂ ਹਨਾ।
ਹਾਂਜੀ
ਇਹ ਤਾਂ ਇੱਕ ਨਾ ਇੱਕ ਹੁਣ ਜਿੱਦਾਂ ਵੀ ਸੰਘਰਸ਼ ਲੜੇ ਨੇ ਆਪਾਂ ਨੇ, ਆਪਾਂ ਕਿਹੜਾ ਕੋਈ ਝੂਠ ਵਾਲੀ ਗੱਲ ਹੈ, ਜੋ ਹਕੀਕਤ ਹੈ।
ਹਾਂਜੀ,
ਤੂੰ ਤਾਂ ਲਵੇ ਸੀਗਾ ਸਾਰਾ ਕੁਝ ਹਨਾ।
ਬਿਲਕੁਲ ਬਿਲਕੁਲ।
ਆਪਾਂ ਉਸ ਕਰਕੇ ਚਲੋ ਤੂੰ ਕਹਿੰਦਾ ਵੀ ਆਪਾਂ ਨੇ ਬਿਆਨ ਕਰਨੇ ਨੇ ਯਾਰ, ਕੋਈ ਚੀਜ਼ ਜਿੱਦਾਂ ਕਿਸੇ ਦੀ ਹਿਸਟਰੀ ਬਣ ਜਾਂਦੀ ਹੈ ਜਾਂ ਕੋਈ ਫਿਲਮ ਬਣ ਜਾਂਦੀ ਹੈ ਕੋਈ ਕਿਸੇ ਘਟਨਾ ਤੇ, ਉਹ ਚੀਜ਼ ਤੇ ਆਪਾਂ ਨੇ ਹਾਂਜੀ ਹਾਂਜੀ
ਉਹ ਕੋਈ ਬੰਦਾ ਲੁਕਿਆ ਰਹਿ ਜਾਂਦਾ ਹੈ, ਕਿਸੇ ਦੀ ਮਾੜੀ ਜੀ ਕਹਾਣੀ ਨੂੰ ਅਗਲਾ ਉਭਾਰ ਦਿੰਦਾ। ਜਿਹੜੇ ਬਾਹਲੇ ਸੰਘਰਸ਼ ਨੇ ਉਹ ਆਪਣੇ ਵਰਗਿਆਂ ਦੇ ਆਪਾਂ ਕੱਢਣ ਦਾ ਯਤਨ ਕਰਿਆ।
ਉਭਾਰ ਦਿੰਦਾ, ਹਾਂਜੀ ਯਤਨ ਕਰਿਆ।
ਬੜੇ ਭਾਈ ਬੇਨਤੀ ਇਹ ਹੈਗੀ ਆ, ਜਿਹੜਾ ਪਹਿਲਾਂ ਆਪਾਂ ਸਵਾਲ ਹੀ ਲੋਕਾਂ ਦੇ ਕਲੀਅਰ ਕਰਨੇ ਨੇ। ਜਿਹੜੀ ਪਹਿਲਾਂ ਆਪਾਂ episode ਪਾਇਆ ਸੀ ਉਹਦੇ 'ਚ ਮੇਨ ਮੁੱਦਾ ਬੰਦਿਆਂ ਨੇ ਰੱਖਿਆ ਹੈਗਾ ਕਿ ਬਾਈ ਜੇ ਬਾਈ ਦੀ ਐਡੀ ਓ ਸੈਟਿੰਗ ਹੈ, ਜੇ ਬਾਈ ਨੇ ਇੰਨਾ ਹੀ ਕੁਝ ਕਮਾ ਲਿਆ ਤਾਂ ਜਵਾਕ ਬਾਹਰ ਕਿਉਂ ਭੇਜੇ? ਇਹਦੇ ਬਾਰੇ ਤੁਸੀਂ ਬਿਆਨ ਕਰੋ ਬਾਈ ਜੀ।
ਜਵਾਕ ਬਾਈ ਪਤਾ ਹੀ ਗੱਲ ਹੈ, ਜਵਾਕਾਂ ਦੀ ਜਿਹੜੀ ਗੱਲ ਹੈ ਵੀਰੇ, ਦੇਖੋ ਮੇਰੇ ਮਨ ਦੇ ਵਿੱਚ ਸੀਗਾ ਵੀ ਮੈਂ ਕੈਨੇਡਾ ਜਾਣਾ।
ਹਾਂਜੀ,
ਉਦੋਂ ਨਾ ਤਾਂ ਇੰਨੀ ਐਜੂਕੇਸ਼ਨ ਕਰੀ, ਨਾ ਉਹ ਕੋਈ ਇੱਦਾਂ ਦਾ ਰੁਝਾਨ ਸੀਗਾ ਵੀ ਆਪਾਂ ਜਾ ਸਕੀਏ।
ਠੀਕ ਹੈ ਜੀ, ਠੀਕ ਹੈ ਜੀ,
ਕੁਛ ਬਾਪੂ ਹੁਣੀ ਮਾਤਾ ਹੁਣੀ ਆਪਾਂ ਨੂੰ ਭੇਜ ਕੇ ਰਾਜੀ ਨਹੀਂ ਸੀਗੇ, ਪਰ ਮੇਰੇ ਕੀੜਾ ਸੀਗਾ ਜਿਵੇਂ ਉਹ ਵੀ ਬਾਹਰ ਜਾਣਾ।
ਹਾਂਜੀ, ਵੀ ਬਾਹਰ ਜਾਣਾ ਹੈ। ਹੂੰ
ਉਹ ਮੈਂ ਕਿਉਂ ਨਾ ਬੇਟੀ ਨੂੰ ਕਿਹਾ ਜਦੋਂ ਸਤਾਰਾਂ ਦੇ ਵਿੱਚ ਵੀ ਤੂੰ ਰਵਨੀਤ ਵੀ ਆਈਲੈਟਸ ਕਰ ਰਹੀ ਆ ਤੇਰੀਆਂ ਫਰੈਂਡਾਂ ਨਾਲ, ਵੀ ਤੂੰ ਕਿਉਂ ਨਾ ਆਈਲੈਟਸ ਕਰਕੇ, ਉਹਦਾ ਮਨ ਨਹੀਂ ਸੀਗਾ ਵੈਸੇ, ਤੇ ਉਹ ਮੇਰੇ ਕਰਕੇ ਉਹਨੇ ਕਿਹਾ ਵੀ ਮੈਂ ਪਾਪਾ ਦਾ ਸੁਪਨਾ ਪੂਰਾ ਕਰਨਾ।
ਹੂੰ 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 ਬਿਲਕੁਲ ਬਿਲਕੁਲ, ਹਾਂਜੀ,
ਮੇਰੇ ਕਰਕੇ ਉਹਨੇ ਪਹਿਲੀ ਵਾਰ 'ਚ ਇੱਕ ਮਹੀਨਾ ਲਾਇਆ, ਉਹਦੇ ਬੈਂਡ ਸੱਤ ਆ ਗਏ ਤੇ ਉਹ ਕੈਨੇਡਾ ਵਗ ਗਈ।
ਹੂੰ
ਉਹਦੀਆਂ ਫਰੈਂਡਾਂ ਵੀ ਨਾਲ ਜਿਹੜੀਆਂ ਕਲਾਸਮੇਟ ਸੀਗੀਆਂ, ਕੁਦਰਤੀ ਕੁੜੀਆਂ, ਇਹਨਾਂ ਨੂੰ ਕਾਲਜ ਵੀ ਇੱਕੋ ਮਿਲ ਗਿਆ।
ਹੂੰ ਹੂੰ
ਤੇ ਇਹਨਾਂ ਨੇ ਕੰਮ ਮਤਲਬ ਕਿ ਮੈਂ ਉਹ ਗੱਡੀ ਕਰਕੇ ਦਿੱਤੀ ਇਹਨਾਂ ਨੂੰ ਚਾਰਾਂ ਨੂੰ, ਲਵੇ ਲਵੇ ਸੀਗੀਆਂ ਪਿੰਡਾਂ ਦੇ ਆਪਣੇ, ਜਿਵੇਂ ਟੌਹੜੇ ਤੋਂ ਕੁੜੀ, ਸ਼ਾਹਪੁਰ ਤੋਂ ਮਾਝੇ, ਇਕੱਠੀ ਸਾਰਾ ਕੁਛ ਅਸੀਂ ਨੇ ਉਹ ਆਪਾਂ ਨਹੀਂ ਕਰਿਆ ਮੂਹਰੇ ਹੋ ਕੇ।
ਚਾਰੇ ਇਕੱਠੀਆਂ ਪੜ੍ਹਾਈਆਂ, ਚਾਰੇ ਇਕੱਠੀਆਂ ਚਲੀਆਂ ਗਈਆਂ।
ਉਹ ਵਿਚਾਰੇ ਕਹਿੰਦੇ ਵੀ ਜਿਵੇਂ ਕਰਨਾ ਮਨਜੀਤ ਕਰ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਉੱਥੇ ਰਿਸ਼ਤੇਦਾਰਾਂ ਦੀ ਆਪਣੇ ਰਹਿੰਦੀਆਂ ਰਹੀਆਂ ਵਿਚਾਰੇ ਕੈਨੇਡਾ, ਉਹਨਾਂ ਨੇ ਵੀ ਬਹੁਤ ਸਾਥ ਸੀਗਾ ਦਿੱਤਾ ਆਪਾਂ ਨੂੰ।
ਹਾਂਜੀ ਹਾਂਜੀ,
ਉਹ ਇੱਕ ਮੇਰਾ ਊਂ ਰੁਝਾਨ ਨਹੀਂ ਸੀਗਾ ਬਾਈ ਕੋਈ ਵੀ ਮੈਂ ਕੈਨੇਡਾ ਜਾਣਾ, ਪਰ ਮੇਰੇ ਦਿਮਾਗ 'ਚ ਇਹ ਸੀਗਾ ਵੀ ਮੈਂ ਜਾਣਾ ਯਾਰ, ਵੀ ਜੇ ਕਾਮਯਾਬ ਹੋਣਾ, ਵੀ ਯਾਰ ਬੱਚਿਆਂ ਬਾਰੇ ਸੋਚਣਾ ਆਪਾਂ ਨੇ।
ਮਤਲਬ ਕਾਮਯਾਬ ਹੋਣਾ। ਹੂੰ ਹੂੰ।
ਤੇ ਉਦੋਂ ਬਾਅਦ ਛੋਟੀ ਬੇਟੀ ਦਾ ਰੁਝਾਨ ਆਪਦੇ ਆਪ ਹੀ ਬਣ ਗਿਆ।
ਹੂੰ
ਉਹ ਕਹਿੰਦੀ ਪਾਪਾ, ਮੈਂ ਉਹਨੂੰ ਬਹੁਤ ਰੋਕਿਆ ਵੀ ਤੂੰ ਰਹਿਣ ਦੇ, ਵੀ ਚੱਲ ਇੱਕ ਬੰਦਾ ਵਗ ਗਿਆ ਆਪਣਾ।
ਹੂੰ ਹਾਂ, ਵੀ ਚੱਲ ਇੱਕ ਬੱਚਾ ਉਰੇ ਰਹਿ ਜੇ।
ਕਹਿੰਦੀ ਨਹੀਂ, ਕਹਿੰਦੀ ਪਾਪਾ ਮੈਂ ਤਾਂ ਦੀਦੀ ਕੋਲ ਹੀ ਜਾ ਕੇ ਐਜੂਕੇਸ਼ਨ ਆਪਦੀ ਉੱਥੇ ਹੀ ਕਰਨੀ ਹੈ।
ਹੂੰ ਹਾਂਜੀ।
ਚਲੋ ਉਹ ਵਗ ਗਈ। ਬੇਟਾ ਤੈਨੂੰ ਪਤਾ ਫਿਰ ਹੁਣ ਜਿਹੜਾ ਬੰਦਾ ਉੱਥੇ ਦੇ ਮੁਲਕ ਦੇ ਨਾਲ ਉਰੇ ਦੇ ਮੁਲਕ ਦਾ ਫਰਕ ਬਹੁਤ ਆ ਬਾਈ।
ਹਾਂਜੀ।
ਉਹ ਬੇਟੀਆਂ ਹੀ ਕਹਿੰਦੀਆਂ ਵੀ ਪਾਪਾ ਅਸੀਂ ਇਹਨੂੰ ਵੀ ਨਹੀਂ ਇੱਥੇ ਰਹਿਣ ਦੇਣਾ, ਵੀ ਅਸੀਂ ਨਹੀਂ ਲੈ ਕੇ ਜਾਣਾ।
ਹੂੰ
ਨਾ ਤਾਂ ਤਰਨਵੀਰ ਦਾ ਕੋਈ ਇੱਦਾਂ ਮਨ ਸੀਗਾ ਵੀ ਮੈਂ ਜਾਣਾ, ਨਾ ਆਪਣਾ ਹੀ ਮਨ ਸੀਗਾ ਜਾਣਾ।
ਹਾਂ
ਆਪਾਂ ਤਾਂ ਕਹਿੰਦੇ ਸੀਗੇ ਵੀ ਮੇਰੇ ਨਾਲ ਹੀ ਤੂੰ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਐਡਮਿਸ਼ਨ ਦਵਾ ਦਿੰਦਾ। ਮੈਂ ਉਹਨੂੰ ਕਿਹਾ ਵੀ ਤੂੰ ਇੱਥੇ ਹੀ ਕਰ ਲੈ, ਵੀ ਨਾਲ ਮੈਂ ਚੱਲ ਕਰੀ ਜਾਂਦਾ।
ਹੂੰ ਹੂੰ
ਇਸ ਕਰਕੇ ਉਹਦਾ ਵੀ ਰੁਝਾਨ ਇਹ ਹੋ ਗਿਆ ਵੀ ਨਹੀਂ ਪਾਪਾ, ਵੀ ਜਦੋਂ ਦੀਦੀ ਹੋਣੀ ਉੱਥੇ ਨੇ, ਵੀ ਅਸੀਂ ਇਕੱਲੇ ਕਿੱਥੇ ਕਿੱਥੇ ਫਿਰਾਂਗੇ।
ਇਹਦੇ 'ਚ ਸਵਾਲ ਮਨਜੀਤ ਬੜੇ ਭਾਈ ਇਹ ਉੱਠਦਾ ਵੀ ਬੱਚਿਆਂ ਨੂੰ ਬਾਹਰ ਭੇਜਣਾ ਸਹੀ ਆ ਜਾਂ ਗਲਤ ਆ, ਇਹਦੇ ਤੇ ਚਾਨਣਾ ਪਾ ਦਿਓ।
ਬਾਈ ਦੇਖੋ, ਭੇਜਣਾ ਆਪਾਂ ਨਹੀਂ ਕਹਿੰਦੇ ਵੀ ਗਲਤ ਹੈ, ਸਹੀ ਹੈ।
ਹੂੰ
ਉਹਨਾਂ ਨੂੰ ਇੱਕ ਗੱਲ ਇਹ ਹੈ ਵੀ ਉਹਨਾਂ ਨੂੰ ਕਹੋ ਵੀ ਤੁਸੀਂ ਉੱਥੇ ਦੀ ਪੀ ਆਰ ਲੈ ਕੇ ਉਰੇ ਨਾਲ ਵੀ ਜੁੜੇ ਰਹਿਣ ਸਾਰੇ, ਜਿੱਦਾਂ ਮੈਂ ਉਰੇ ਕਰ ਰਿਹਾ।
ਹੂੰ ਹੂੰ ਹੂੰ
ਮੇਰਾ ਕਿਹੜਾ ਮਨ ਕਰਦਾ ਉਰੇ ਹੁਣ ਅਸੀਂ ਬਾਪੂ ਨੇ ਦੋ ਤੀਆ ਮੈਂ ਰਹਿ ਜਾਣਾ, ਬਾਕੀ ਤਾਂ ਫੈਮਿਲੀ ਬਾਹਰ ਹੈ।
ਹੂੰ
ਪਰ ਆਪਾਂ ਕਿਉਂ ਨਹੀਂ ਛੱਡਦੇ? ਜਿਹੜੇ ਯਾਰ ਉਰੇ ਦੀਆਂ ਸਾਂਝਾਂ ਨੇ ਉਹ ਬੰਦੇ ਨੂੰ ਜਾਣ ਨਹੀਂ ਦਿੰਦੀਆਂ।
ਬਿਲਕੁਲ।
ਦੇਖੋ ਆਪਾਂ ਉਹਦੇ ਨਾਲ ਜੁੜੇ ਹਾਂ, ਕਿੱਤੇ ਨਾਲ ਜੁੜੇ ਹਾਂ, ਜਿਹਨੇ ਆਪਾਂ ਨੂੰ ਅੱਜ ਇੱਥੇ ਤੁਹਾਡੇ ਵਿੱਚ ਬੈਠਣ ਜੋਗਾ ਕਰਿਆ।
ਹੂੰ ਇੱਕ ਗੱਲ ਹੋਰ ਚਾਨਣਾ ਪਾਓ, ਮੰਨ ਕੇ ਚੱਲੋ ਤੁਸੀਂ ਇੱਥੇ ਰਹਿ ਕੇ ਮਿਹਨਤ ਕਰੀ, ਬਹੁਤ ਵਧੀਆ ਤੁਹਾਡੀ ਗਰੋਥ ਆ ਗਈ, ਪਰ ਮੈਂ ਇਹ ਦੇਖਣ ਵਾਲਿਆਂ ਨੂੰ ਕਹਿਣਾ ਚਾਹੁੰਦਾ ਵੀ ਜਿੰਨੀ ਮਨਜੀਤ ਬਾਈ ਨੇ ਉਰੇ ਸਟਰਗਲ ਕਰੀ ਆ, ਜੇ ਇੰਨੀ ਸਟਰਗਲ ਇਹ ਕੈਨੇਡਾ 'ਚ ਕਰਦਾ ਤਾਂ ਅੱਜ ਕੀ ਹਾਲਾਤਾਂ 'ਚ ਫਰਕ ਹੋਣਾ ਸੀ?
ਮੈਂ ਕਿਵੇਂ ਇਹਨੂੰ ਭੁੱਲ ਜਾਵਾਂ?
ਇਹ ਮਾੜਾ ਜਿਹਾ ਚਾਨਣਾ ਪਾਓ।
ਬਾਈ ਜਿਹੜੇ ਮੇਰੇ ਨਾਲ ਦੇ ਬੰਦੇ ਗਏ ਸੀਗੇ ਉੱਥੇ, ਮੈਂ ਇਸ ਵਾਰ ਜਦੋਂ ਟੂਰ ਤੇ ਗਿਆ, ਮਿਲਣ ਗਿਆ, ਮੈਂ ਦੇਖਿਆ ਯਾਰ, ਮੈਂ ਜਾਣੀ ਕਿ ਮੈਂ ਹੋਰ ਸਟਰਗਲ ਨਹੀਂ ਕਹਿੰਦਾ, ਮੈਂ ਤਾਂ ਜਿੰਨਾ ਕਰ ਲਿਆ, ਚਲੋ ਬੱਚੇ ਪੜ੍ਹਾ ਲਿਖਾ ਲਏ, ਉਹਨਾਂ ਦੇ ਐਜੂਕੇਸ਼ਨ ਤੇ ਪੈਸਾ ਲਾਇਆ ਜਿੰਨਾ ਲਾਇਆ, ਮਕਾਨ ਬਣਾ ਲਿਆ, ਬਸ ਆ ਜੋ ਬਣਾਇਆ, ਬਾਕੀ ਘਾਟੇ ਜਿਹੜੇ ਖਾਣੇ ਦੇ ਜ਼ਿੰਦਗੀ 'ਚ ਖਾ ਲਏ।
ਹਾਂਜੀ। ਹੂੰ ਹੂੰ ਮਕਾਨ ਬਣਾ ਲਿਆ, ਮਸ਼ੀਨਰੀ ਬਣਾ ਲਈ। ਹੂੰ ਹੂੰ
ਜਿਵੇਂ ਆਪਾਂ ਕਹਿੰਦੇ, ਆਪਾਂ ਕਿਹੜਾ ਕੋਈ ਝੂਠ ਬੋਲਦੇ ਹਾਂ, ਸਾਰਿਆਂ ਨੂੰ ਪਤਾ ਹੀ ਹੈ ਇਲਾਕੇ ਵਾਲਿਆਂ ਨੂੰ ਵੀ ਕਿੱਦਾਂ ਦਾ ਸਿਸਟਮ ਹੈ।
ਹੂੰ
ਤੇ ਉੱਥੇ ਜੇ ਮੈਂ ਹੁੰਦਾ, ਮੈਂ ਅੱਜ ਉਰੇ ਦੇ ਚਾਹੇ ਸੌ ਡੇਢ ਸੌ ਕਿੱਲਾ ਖਰੀਦ ਲੈਂਦਾ ਆ ਕੇ।
ਹੂੰ
ਜਿਹੜੇ ਮੇਰੇ ਨਾਲ ਬੰਦੇ ਸੀਗੇ, ਭਰਾ ਆਪਣਾ, ਉਹ ਮੁੰਡੇ ਦੇ ਚਾਰ ਘਰ ਨੇ, ਉਹਨੇ ਵੀ ਬਹੁਤ ਸਟਰਗਲ ਕੀਤੀ ਹੈ ਉੱਥੇ ਇੱਕ ਵੈਂਕੂਵਰ ਦੇ ਵਿੱਚ।
ਹੂੰ ਹੂੰ ਹਾਂਜੀ ਹਾਂਜੀ
ਮਨਪ੍ਰੀਤ ਸਿੰਘ ਪੁਰੇਵਾਲ ਮੁੰਡਾ, ਆਪਣੇ ਝਿੰਜਰਾ ਪਿੰਡ ਆ ਉਹਦਾ, ਨਾਲੇ ਆ ਤਾਣਾ, ਤਾਣੇ ਦੇ ਨਾਲੇ ਪਿੰਡ ਪੈਂਦਾ।
ਹਾਂਜੀ ਹਾਂਜੀ ਤਾਣਾ ਹੈਗਾ, ਤਾਣਾ ਮੈਨੂੰ ਪਤਾ।
ਹਾਂ, ਤੇ ਉਹ ਬੰਦਾ ਚਾਰ ਮਿਲੀਅਨ ਦਾ ਘਰ ਆ ਉਹਦਾ ਇੱਕ ਅੱਜ, ਜਿਹੜਾ ਚਾਰ ਘਰਾਂ ਦਾ ਮਾਲਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਦੇਖ ਲੈ ਬਾਈ, ਉਹਦੀ ਕਿੰਨੀ ਉਰੇ ਜਾਇਦਾਦ ਆ ਸਕਦੀ ਹੈ। ਪਰ ਮੈਂ ਉਹਨੂੰ ਸਹੀ ਗੱਲ ਦੱਸੀ ਹੈ ਵੀ ਮੈਂ ਹੋਰ ਕੁਝ ਨਹੀਂ ਕਰਿਆ, ਮੈਂ ਬੱਚੇ ਪੜ੍ਹਾ ਲਏ, ਜਿਹੜੇ ਘਾਟੇ ਵਿਆਜ ਵੂਜ ਭਰਨੇ ਤੇ ਉਹ ਭਰ ਲਏ, ਮਕਾਨ ਬਣਾ ਲਿਆ, ਮਸ਼ੀਨਰੀ ਬਣਾ ਲਈ।
ਬਿਲ ਹੂੰ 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 ਮਕਾਨ ਬਣਾ ਲਿਆ, ਮਸ਼ੀਨਰੀ ਬਣਾ ਲਈ।
ਉਹਦੇ ਦੇ ਯਾਨੀ ਕਿ ਮੇਰੇ ਤੋਂ ਇਹ ਕੁਛ ਹੋਇਆ ਅੱਜ।
ਹੂੰ
ਹੁਣ ਉਹ ਬਾਈ ਉਹ ਦੇਖ ਲੈ ਮੇਰੇ ਤੋਂ ਅੱਗੇ ਆਪ ਹੀ ਹੈ।
ਦੇਖੋ ਮਿੱਤਰੋ, ਦੋਸਤੋ, ਕਹਿਣ ਦਾ ਭਾਵ ਇਹ ਆ ਵੀ ਹਰ ਐਗਜ਼ਾਮਪਲ ਹਰੇਕ ਤੇ ਫਿੱਟ ਨਹੀਂ ਹੋ ਸਕਦੀ। ਹੁਣ ਬਹੁਤ ਨੇ ਕਮੈਂਟ ਕਰਨੇ ਨੇ, ਸਾਡੇ ਨੂੰ ਤਾਂ ਵੀਹ ਸਾਲ ਹੋ ਗਏ ਗਏ ਨੂੰ, ਉਹ ਉੱਥੇ ਹੀ ਆ। ਇਹ ਸਾਰੇ ਮੁਕੱਦਰੀ ਸੌਦੇ, ਆਪਣੀ ਬੰਦੇ ਦੀ ਸਟਰਗਲ ਹੈਗੀ ਆ। ਉਰੇ ਵੀ ਤੁਹਾਨੂੰ ਇਹੀ ਜਿਹੀਆਂ ਐਗਜ਼ਾਮਪਲਾਂ ਮਿਲ ਜਾਣਗੀਆਂ ਜਿਨ੍ਹਾਂ ਨੇ ਖੇਤੀ ਸਟਾਰਟ ਕਰੀ, ਫੇਲ ਹੋ ਗਏ। ਉੱਥੇ ਵੀ ਤੁਹਾਨੂੰ ਇਹੀ ਜਿਹੀਆਂ ਐਗਜ਼ਾਮਪਲਾਂ ਮਿਲ ਜਾਣਗੀਆਂ ਜਿਨ੍ਹਾਂ ਨੂੰ ਚਾਲੀ ਚਾਲੀ ਸਾਲ ਹੋ ਗਏ, ਕੁਝ ਵੀ ਨਹੀਂ ਬਣਾਇਆ। ਇਹ ਸਾਰਾ ਬੰਦੇ ਦੀ ਕਰਨੀ ਭਰਨੀ ਤੇ ਡਿਪੈਂਡ ਹੈਗਾ।
ਕੋਈ ਕੰਟਰੀ ਮਾੜਾ ਨਹੀਂ, ਕੋਈ ਕੁਛ ਮਾੜਾ ਨਹੀਂ, ਮਾੜਾ ਇਨਸਾਨ, ਮਾੜੇ ਬੰਦੇ ਦੇ ਕਰਮ, ਆਪਣੇ ਲੱਛਣ। ਤੁਸੀਂ ਚੰਗੇ ਤਰੀਕੇ ਨਾਲ ਜੇ ਰਹਿਣਾ, ਮੈਂ ਬਾਹਰ ਨੂੰ ਕਿਵੇਂ ਮਾੜਾ ਕਹਿਦਾ? ਕਾਨੂੰਨ ਵਿਵਸਥਾ ਉਰੇ ਨਾਲੋਂ ਚੰਗੀ, ਹਵਾ ਪਾਣੀ ਚੰਗਾ, ਇਮਾਨਦਾਰੀ ਚੰਗੀ, ਸਾਫ਼ ਸਫਾਈ ਚੰਗੀ, ਮਿਹਨਤ ਮਜ਼ਦੂਰੀ ਚੰਗੀ, ਤੁਸੀਂ ਬਾਹਰ ਨੂੰ ਮਾੜਾ ਕਿਵੇਂ ਕਹਿ ਸਕਦੇ ਹੋ? ਇੱਕ ਗੱਲ ਮੈਂ ਇਹ 'ਚ ਐਡ ਔਨ ਕਰਨੀ ਚਾਹੁੰਦਾ, ਮੈਂ ਇੱਕ ਉਦਾਹਰਨ ਦੇਣੀ ਚਾਹੁੰਦਾ ਲੋਕਾਂ ਨੂੰ। ਤੁਸੀਂ ਕਿਸੇ ਨੂੰ ਬਾਹਰ ਜਾਣ ਤੋਂ ਨਾ ਰੋਕੋ, ਤੁਸੀਂ ਬਾਹਰ ਬੱਚਿਆਂ ਨੂੰ ਭੇਜੋ, ਪਰ ਤੁਸੀਂ ਉਹਨਾਂ ਨੂੰ ਆਪਣੀਆਂ ਜੜ੍ਹਾਂ ਨਾਲ ਜੋੜ ਕੇ ਰੱਖੋ, ਜਿਵੇਂ ਯਹੂਦੀਆਂ ਨੇ ਜੋੜ ਕੇ ਰੱਖਿਆ ਹੋਇਆ। ਯਹੂਦੀ ਬਾਹ ਵਾਹਦ ਸੱਠ ਲੱਖ ਲੋਕ ਨੇ ਜਿਨ੍ਹਾਂ ਦਾ ਸਾਰੀ ਦੁਨੀਆ ਤੇ ਰਾਜ ਹੈ। ਅਮਰੀਕਾ ਦੀ ਜਿਹੜੀ ਹੈਗੇ ਨੇ ਮੰਤਰੀ ਜਾਂ ਐਮ ਐਲ ਏ, ਐਮ ਪੀਜ਼ ਜਾਂ ਕਾਂਗਰਸਮੈਨ ਕਹਿੰਦੇ ਨੇ, ਉਹਨਾਂ 'ਚ ਸਭ ਤੋਂ ਵੱਡੀ ਲੌਬੀ ਯਹੂਦੀਆਂ ਦੀ ਆ। ਇਸ ਕਰਕੇ ਜੇ ਤੁਸੀਂ ਕਿਸੇ ਯਹੂਦੀ ਨੂੰ ਪੁੱਛੋਗੇ, ਉਹ ਕਹੂਗਾ ਵੀ ਭਾਵੇਂ ਮੈਂ ਅਮਰੀਕੀ ਸਿਟੀਜ਼ਨ ਆ, ਪਰ ਮੇਰੀਆਂ ਪਹਿਲੀਆਂ ਲਾਇਲਟੀਜ਼ ਇਜ਼ਰਾਈਲ ਨਾਲ ਨੇ। ਉਹ ਲੋਕ ਅਮਰੀਕਾ, ਕੈਨੇਡਾ, ਦੁਨੀਆ ਦੇ ਕਿਤੇ ਵੀ ਕੋਨੇ 'ਚ ਰਹਿ ਵਸ ਕੇ ਬਿਜ਼ਨਸ ਕਰਕੇ ਹਮੇਸ਼ਾ ਯਹੂਦੀ ਕਹਾਉਂਦੇ ਨੇ। ਮੇਰੀ ਪੰਜਾਬੀਆਂ ਨੂੰ ਇਹੀ ਅਪੀਲ ਆ, ਆਪਾਂ ਦੁਨੀਆ ਦੇ ਕਿਤੇ ਵੀ ਕੋਨੇ ਤੇ ਜਾਈਏ ਜਿੱਥੇ ਆਪਣੀ ਤਰੱਕੀ ਹੋਵੇ, ਪਰ ਆਪਾਂ ਆਪਣੇ ਆਪ ਨੂੰ ਪੰਜਾਬੀ ਕਹਾਈਏ। ਇੱਕ ਮੈਂ ਬੇਨਤੀ ਕਰਨੀ ਆ, ਜਿਹੜੇ ਐਨ ਆਰ ਆਈ ਸਾਡੇ M P, M L As, minister ਹੈਗੇ ਨੇ, ਅਸੀਂ ਬਹੁਤ ਬੜ੍ਹਕਾਂ ਮਾਰਦੇ ਹਾਂ, ਸਾਡਾ ਜੀ ਪੰਜਾਬੀਆਂ ਦਾ, ਸਿੱਖਾਂ ਦਾ ਮੰਤਰੀ ਬਣ ਗਿਆ, ਹੁਣ ਵਰਲਡ ਬੈਂਕ ਦਾ ਕਰਤਾ ਧਰਤਾ ਵੀ ਪੰਜਾਬੀ ਆ, ਪਰ ਕਦੇ ਪੰਜਾਬ ਦੀਆਂ ਪੀੜਾਂ ਬਾਰੇ, ਪੰਜਾਬ ਦੇ ਦੁੱਖਾਂ ਬਾਰੇ ਕਿਸੇ ਨੇ ਇੱਕ ਸ਼ਬਦ ਬੋਲਿਆ? ਸੋ ਉਹ ਸ਼ਬਦ ਬੋਲਣ ਲਾਈਏ ਆਪਾਂ। ਅੱਗੇ ਮਨਜੀਤ ਵੀਰ ਨੂੰ ਪੁੱਛਦੇ ਆਂ ਵੀ ਤੁਹਾਡਾ ਹੋਰ ਕੀ ਵਿਚਾਰ ਆ ਬਾਹਰ ਦਾ?
ਦੇਖੋ ਬਾਈ, ਬਾਹਰ ਦਾ ਤਾਂ ਇਹੀ ਹੈ, ਮੈਂ ਨਹੀਂ ਕਹਿੰਦਾ ਵੀ ਕੋਈ ਵੀ ਬੱਚ ਕਿਸੇ ਦਾ ਬੱਚਾ ਬਾਹਰ ਨਾ ਜਾਵੇ, ਜਿਹਦਾ ਵੀ ਮਨ ਹੈ ਉਹਨੂੰ ਜਾਣ ਦਿਓ, ਜੋ ਕੁਛ ਉਹਦਾ ਕਰਨਾ ਚਾਹੁੰਦਾ ਉਹਨੂੰ ਕਰਨ ਦਿਓ।
ਹੂੰ ਹੂੰ
ਪਰ ਜਿਹੜਾ ਸਿਸਟਮ ਉਰੇ ਵਾਲਾ ਆਪਾਂ ਇਹਨੂੰ ਵੀ ਨਾ ਛੱਡੋ।
ਹੂੰ
ਦੇਖੋ ਉਰੇ ਪਿੱਛੇ ਆਪਣਾ ਇਹ ਵੀ ਜਾਰੀ ਰੱਖੋ, ਉੱਥੇ ਵਾਲਾ ਵੀ ਜਾਰੀ ਰੱਖੋ। ਹੁਣ ਬੱਚਿਆਂ ਦੀ ਜ਼ਿੰਦਗੀ ਬਾਰੇ ਆ, ਆਪਾਂ ਨੂੰ ਸਾਰੇ ਬੱਚਿਆਂ ਲਈ ਉਹ ਕਰਦੇ ਆ ਵੀ ਸਾਡੇ ਬੱਚੇ ਵਧੀਆ ਸੈੱਟ ਹੋ ਜਾਣ, ਵਧੀਆ ਉਹ ਐਜੂਕੇਸ਼ਨ ਕਰ ਐਜੂਕੇਸ਼ਨ ਲੈ ਲੈਣ, ਕੋਈ ਚੰਗੀਆਂ ਜੋਬਾਂ ਮਿਲ ਜਾਣ ਉਹਨਾਂ ਨੂੰ, ਹੈ ਨਾ।
ਹਾਂਜੀ ਹਾਂਜੀ ਹਾਂਜੀ
ਨਾ ਉਰੇ ਉਰੇ ਸੰਘਰਸ਼ ਬਹੁਤ ਹੈਵੀ ਆ, ਆਮ ਸੰਘਰਸ਼ ਨਹੀਂ ਹੈਗਾ ਵੀਰੇ।
ਸੌਖਾ ਨਹੀਂ।
ਇਹ ਤਾਂ ਮੈਨੂੰ ਪਤਾ ਜਾਂ ਭਗਵਾਨ ਨੂੰ ਪਤਾ ਜਿਹੜਾ ਬੰਦਾ ਕਰਦਾ।
ਹੂੰ ਸੌਖਾ।
ਮੈਂ ਨਹੀਂ ਕਹਿੰਦਾ ਮੇਰੇ ਤੋਂ ਵੱਧ ਕਰਨ ਵਾਲੇ, ਮੇਰੇ ਤੋਂ ਮੈਂ ਜਿਹਨਾਂ ਨੂੰ ਦੇਖ ਦੇਖ ਕੇ ਕਰਿਆ, ਮੇਰੇ ਤੋਂ ਉੱਪਰ ਵੀ ਬਹੁਤ ਨੇ।
ਹੂੰ ਹੂੰ ਹੂੰ
ਮੈਂ ਜਿਨ੍ਹਾਂ ਦਾ ਮੈਂ ਫੈਨ ਤੀ, ਅੱਜ ਚਾਹੇ ਕੋਈ ਮੇਰਾ ਫੈਨ ਹੈ, ਮੈਂ ਜਿਨ੍ਹਾਂ ਦਾ ਮੈਂ ਸੀਗਾ, ਮੈਂ ਉਹਨਾਂ ਨੂੰ ਵੀ ਦੇਖ ਦੇਖ ਕੇ ਇੱਥੇ ਪਹੁੰਚਿਆ।
ਹੂੰ
ਜੋ ਵੀ ਹੈ ਉੱਥੇ ਕੈਨੇਡਾ ਬਾਈ ਆਪਾਂ ਜਦ ਗਏ, ਜਿੱਦਾਂ ਭਗਵਾਨ ਇਹ ਮਿਲਾਉਂਦਾ ਬੰਦੇ ਨੂੰ।
ਹੂੰ ਹੂੰ ਹੂੰ
ਹਾਲੈਂਡ ਅਸੀਂ ਮੇਰੀ ਸਟੇ ਸੀਗੀ, ਉੱਥੇ ਇੱਕ ਬੰਦਾ ਕੋਈ ਮੁਕਤਸਰ ਦਾ ਸੀਗਾ, ਹਰਚਰਨ ਸਿੰਘ ਭੁੱਲਰ, ਚਲੋ ਆਪਾਂ ਜ਼ਿਕਰ ਕਰਦੇ ਹਾਂ ਉਹਨਾਂ ਦਾ।
ਹੂੰ ਹੂੰ ਹੂੰ
ਉਹ ਉਹ ਉਦੋਂ ਕਹਿੰਦਾ ਜਦੋਂ ਮਾੜਾ ਸਮਾਂ ਚੱਲਦਾ ਸੀਗਾ ਖਾੜਕੂਬਾਜ਼ ਦੇ ਟਾਈਮ, ਉਹਨਾਂ ਦੀ ਪ੍ਰੋਫੈਸਰ ਦੀ ਜੋਬ ਨਿਕਲੀ ਸੀਗੀ ਉਰੇ, ਪਰ ਉਹਨਾਂ ਨੂੰ ਮਜਬੂਰੀ 'ਚ ਛੱਡਣੀ ਪੈ ਗਈ।
ਹੂੰ ਹੂੰ ਹੂੰ
ਕਹਿੰਦਾ ਮੇਰਾ ਦਰਦ ਸੀਗਾ ਵੀ ਮੈਂ ਪੰਜਾਬ ਨਾਲ ਕਰਾਂ, ਪਰ ਕਹਿੰਦਾ ਪੰਜਾਬ ਦੇ ਹਾਲਾਤ ਇਹੋ ਜਿਹੇ ਹੋ ਗਏ ਵੀ ਮੈਨੂੰ ਉੱਥੇ ਰਹਿਣਾ ਮੁਸ਼ਕਲ ਹੋ ਗਿਆ।
ਹੂੰ ਹਾਲਾਤ ਮਾੜੇ ਹੋ ਗਏ।
ਹਾਂ, ਕਹਿੰਦਾ ਬਾਈ ਮੈਂ ਇੱਥੇ ਆ ਕੇ ਬਹੁਤ ਸਟਰਗਲ ਕੀਤੀ, ਮੈਨੂੰ ਮਿਲਿਆ ਬਾਈ ਉਹ ਉਹ ਬੰਦੇ ਨੇ ਮੈਨੂੰ ਇੰਨਾ ਕੈਨੇਡਾ 'ਚ ਪਿਆਰ ਦਿੱਤਾ ਆਪਦੇ ਤੋਂ ਵੀ ਬਹੁਤ ਜ਼ਿਆਦਾ।
ਹੂੰ, ਹੁਣ ਵੀ ਹੂੰ ਹਾਂਜੀ
ਅੱਜ ਬਾਈ ਉਹ ਆਇਆ ਵਾ ਮੁਕਤਸਰ, ਆਪਦੇ ਪਿੰਡ ਆਇਆ ਵਾ।
ਹਾਂਜੀ
ਉਹ ਮੈਨੂੰ ਕਹਿੰਦਾ, ਕੱਲ੍ਹ ਪਰਸੋਂ ਕਾਲ ਆਈ ਸੀਗੀ, ਕਹਿੰਦਾ ਮੈਂ ਮਨਜੀਤ ਜਿੱਦਾਂ ਵੀ ਇੱਧਰ ਆਇਆ ਮੈਂ ਤੇਰੇ ਕੋਲ ਮਿਲ ਕੇ ਜਾਣਾ।
ਹੂੰ
ਉਹਨੇ ਬਿੰਦੇ ਪਤਾ ਨਹੀਂ ਕਿੱਥੋਂ ਮੈਨੂੰ ਪਛਾਣਿਆ ਹਨਾ, ਇਨਸਾਨ ਇਨਸਾਨ ਨੂੰ ਇਹ ਪਛਾਣਦਾ।
ਹੂੰ
ਉਹ ਕਹਿੰਦਾ ਯਾਰ ਮੈਂ ਤੇਰੇ ਵਰਗਾ ਇਨਸਾਨ ਨਹੀਂ ਮਨਜੀਤ ਦੇਖਣਾ।
ਹੂੰ
ਉਹਨੇ ਮੇਰੀ ਸਾਰੀ ਸਟਰਗਲ ਇੱਦਾਂ ਇੱਦਾਂ ਸੁਣੀ।
ਹੂੰ
ਕਹਿੰਦਾ ਯਾਰ ਮੈਂ ਵਾਕਈ ਮਨਜੀਤ ਟਿਵਾਣੇ, ਕਹਿੰਦਾ ਤੇਰਾ ਵਾਕਈ ਸੌ ਕਿੱਲਾ ਉਹਦਾ ਕਿਲਡਨ ਦੇ ਵਿੱਚ ਪਿਆ, ਟੋਰਾਂਟੋ 'ਚ, ਕਿਲਡਨ ਨਾਲ ਹੀ ਪੈਂਦਾ ਸ਼ਹਿਰ ਛੋਟਾ ਜਿਹਾ।
ਹੂੰ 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 ਹਾਂਜੀ
ਉਹ ਕਹਿੰਦਾ ਯਾਰ ਤੂੰ ਟਿਵਾਣੇ ਖੇਤੀ ਕਰ ਲੈ ਉਰੇ ਆ ਕੇ। ਮੈਂ ਕਿਹਾ ਸਰ ਵੀ ਮੇਰਾ ਮਨ ਨਹੀਂ ਹੈਗਾ, ਬੱਚਿਆਂ ਦਾ ਮਨ ਇਹ ਆਪਣੇ ਦਾ, ਬੇਟੀਆਂ ਦਾ ਵੀ ਬੇਟੇ ਦਾ ਵੀ, ਵੀ ਬਾਪੂ ਨਹੀਂ ਇਕੱਲੇ ਨਹੀਂ ਛੱਡਣਾ, ਵੀ ਪਾਪਾ ਤੁਸੀਂ ਚਾਹੇ ਇੰਡੀਆ ਰਹੋ, ਖੇਤੀਬਾੜੀ ਕਰੋ, ਤੁਹਾਤੋਂ ਅਸੀਂ ਕੰਮ ਉਰੇ ਨਹੀਂ ਕਰਵਾ ਸਕਦੇ ਹਨਾ।
ਹੂੰ ਹਾਂ ਹੂੰ
ਮੈਂ ਏਜ ਤਾਂ ਆਪਣੀ ਜ਼ਿਆਦਾ ਨਹੀਂ ਹੈਗੀ, ਆਪਾਂ ਬਾਈ ਕਰ ਸਕਦੇ ਹਾਂ, ਪਰ ਉਹ ਬੱਚਿਆਂ ਦਾ ਮਨ ਇਹ ਆ ਵੀ ਤੁਸੀਂ ਇੰਡੀਆ ਰਹਿ ਕੇ ਹੀ ਨਾਲ ਤਾਂ ਪਾਪਾ ਉਹਨਾਂ ਦੀ ਦੇਖ ਰੇਖ ਕਰੋ, ਵੀ ਜਿਹੜੇ ਹੁਣ ਤੇਰੇ ਕੋਲ ਇੰਨੇ ਇੰਨੇ ਸਾਲਾਂ ਦੇ ਨੌਕਰ ਰਹਿੰਦੇ ਨੇ, ਵੀ ਉਹ ਯਾਰ ਕਿੱਥੇ ਜਾਣਗੇ ਜਾਣਗੇ ਕਿੱਥੇ ਯਾਰ, ਉਹ ਮਨ ਭਰੇ ਆਉਂਦੇ ਨੇ।
ਹਾਂਜੀ ਹਾਂਜੀ ਹੂੰ ਹੂੰ ਉਹ ਜੁੜੇ ਹੋਏ ਨੇ।
ਮੈਂ ਪਿੱਛੇ ਮਹੀਨੇ ਲਈ ਉਹ ਗਿਆ ਸੀਗਾ, ਚਾਲੀ ਕੁ ਦਿਨ ਲਈ, ਉਹਨਾਂ ਨੇ ਬਹੁਤ ਮਨ ਖਰਾਬ ਕਰਿਆ।
ਹੂੰ ਹੂੰ ਇੱਕ ਦੂਜਾ ਕੁਐਸਚਨ ਬੜੇ ਭਾਈ ਇਹ ਆ, ਮੈਂ ਇਹ 'ਚ ਪੁੱਛਣਾ ਚਾਹੁੰਦਾ ਕਿ ਜਿਹੜਾ ਠੇਕੇ ਦਾ ਇੱਕ ਮੈਂ ਬਹੁਤ ਮੈਂ ਅਸੀਂ ਮੇਨ ਹੀ ਕਲੀਅਰ ਕਰਨੇ ਨੇ, ਜਿਹੜੇ ਲੋਕ ਕਹਿੰਦੇ ਨੇ ਮੇਨ ਤਾਂ ਇਹ ਸਲੋਗਨ ਚੱਲਦਾ ਵੀ ਆਲੂ ਵਾਲਿਆਂ ਨੇ ਜੀ ਠੇਕਾ ਚੱਕਤਾ, ਕੋਈ ਕਹਿੰਦਾ ਵੀ ਜੱਟ ਮਰਨਗੇ ਠੇਕੇ ਤੇ ਵੱਧ ਵੱਧ ਕੇ ਲੈਂਦੇ ਨੇ। ਪਹਿਲਾਂ ਤਾਂ ਮੈਂ ਇਹ ਕਲੀਅਰ ਕਰਦਾ ਵੀ ਦੇਣ ਵਾਲੇ ਵੀ ਜੱਟ ਨੇ, ਲੈਣ ਵਾਲੇ ਵੀ ਜੱਟ ਨੇ। ਜੱਟ ਜੱਟਾਂ ਦਾ ਹੀ ਹਲੇ ਆਪਸ 'ਚ ਸੋਥਾ ਨਹੀਂ ਹੋਇਆ, ਇਹ ਤਾਂ ਆਪਣਾ ਇੰਟਰਨਲ ਇਸ਼ੂ ਆ। ਇਹਦੇ ਬਾਰੇ 'ਚ ਚਾਨਣਾ ਪਾਓ ਵੀ ਤੁਹਾਡਾ ਕੀ ਵਿਚਾਰ ਆ ਮਹਿੰਗੀ ਸਸਤੀ ਲੈਣ ਜਾਂ ਦੇਣ ਬਾਰੇ ਜ਼ਮੀਨ ਬਾਰੇ।
ਯਾਰ ਬਿੰਦੇ ਦੇਖੋ, ਆਪਾਂ ਨੇ ਕਿਰਤ ਕਰਕੇ ਆਪਾਂ ਨੇ ਦੇਖੋ ਅਗਲੇ ਦੇ ਵੀ ਉਹੀ ਰੋਜੀ ਰੋਟੀ ਹੈ।
ਹੂੰ ਛੇ ਮਹੀਨੇ ਚ ਇੱਕੇ ਵਾਰ ਆਉਣੇ ਆ ਉਹਨਾਂ
ਜਿਹੜਾ ਬੰਦਾ ਜੇ ਅੱਜ ਇੱਕੇ ਵਾਰ ਆਉਣਾ, ਦੇਖੋ ਉਹਨਾਂ ਦੇ ਵੀ ਪਰਿਵਾਰ ਨੇ, ਉਹਨਾਂ ਦੇ ਬੱਚੇ ਵੀ ਵੱਡੇ ਵੱਡੇ ਸਕੂਲਾਂ ਕਾਲਜਾਂ 'ਚ ਯੂਨੀਵਰਸਿਟੀਆਂ 'ਚ ਲਾਏ ਹੋਏ ਨੇ, ਉਹਨਾਂ ਨੂੰ ਵੀ ਆਪਣੇ ਤੇ ਹੀ ਆਸ ਹੁੰਦੀ ਹੈ।
ਹੂੰ
ਪਤਾ ਹੀ ਗੱਲ ਹੈ, ਮੈਂ ਨਹੀਂ ਕਹੂੰਗਾ ਵੀ ਮੇਰਾ ਅਗਲਾ ਮੇਰੇ 'ਤੇ ਤਵਾ ਲੱਗਦਾ। ਇੱਕ ਦਿਨ ਮੈਨੂੰ ਇੱਦਾਂ ਹੀ ਗੱਲ ਹੋਈ ਕੋਈ ਵੀ ਤੂੰ ਠੇਕੇ ਵਧਾ ਦੇਂਗਾ, ਤੂੰ ਇੰਟਰਵਿਊਆਂ ਕਰਨ ਲੱਗ ਗਿਆ।
ਹਾਂ ਹੂੰ
ਮੈਂ ਯਾਰ ਮੇਰਾ ਭਰਾ ਹੈ ਉਹ ਛੋਟਾ, ਮੈਂ ਉਹਨੂੰ ਕਿਵੇਂ ਮਤਲਬ ਕਿ ਉਹਨੂੰ ਟਾਲ ਦੇਵਾਂ ਜਾਂ ਕਿੱਦਾਂ ਕਹਿ ਦੇਵਾਂ।
ਹੂੰ ਹੂੰ ਹੂੰ
ਉਹਦਾ ਮਨ ਸੀਗਾ ਮੈਨੂੰ ਦੋ ਤਿੰਨ ਮਹੀਨੇ ਦਾ ਵੀ ਅਸੀਂ ਕੁਛ ਕਰਨਾ, ਉਹਨੂੰ ਮੇਰੇ 'ਚ ਕੋਈ ਕੋਈ ਲੱਗੀ ਖਾਸ ਗੱਲ ਤਾਂ ਅਸੀਂ ਦੋ ਭਾਈ ਇਕੱਠੇ ਹੋਏ ਹੈ ਨਾ।
ਹੂੰ ਹਾਂਜੀ
ਮੈਂ ਉਹਨੂੰ ਇਹ ਦੱਸਿਆ, ਮੈਂ ਠੇਕੇ ਵਾਲਿਆਂ ਦਾ ਕੀ ਆ, ਮੈਂ ਮੇਰਾ ਸੁਭਾਅ ਇਹ ਹੁੰਦਾ ਵੀ ਜੇ ਮੈਨੂੰ ਚਾਰ ਪੈਸੇ ਬਚਦੇ ਨੇ ਮੈਂ ਠੇਕੇ ਵਾਲਿਆਂ ਨੂੰ ਦੇਵਾਂ।
ਹੂੰ
ਯਾਰ ਠੇਕੇ ਵਾਲੇ ਮੇਰੇ ਨਾਲ ਮਾੜੇ ਸਮੇਂ 'ਚ ਖੜ੍ਹਦੇ ਰਹੇ ਨੇ, ਕਿਉਂ ਨਾ ਮੈਂ ਉਹਨਾਂ ਨੂੰ ਵੀ ਦੇਵਾਂ।
ਹੂੰ
ਕਈ ਬੰਦਿਆਂ ਦਾ ਸਵਾਲ ਇਹ ਆ ਵੀ ਤੂੰ ਠੇਕੇ ਵਧਾ ਦੇਗਾ, ਮੈਂ ਦੱਸ ਕਾਹਦੇ ਠੇਕੇ ਵਧਾ ਦੂੰਗਾ ਬਈ।
ਹੂੰ ਹੂੰ
ਦੇਖੋ ਆਪਾਂ ਤਾਂ ਇੱਕ ਰਿਵਾਜਨ ਗੱਲਾਂ ਕਰਦੇ ਹਾਂ ਜੋ ਆਪਣੇ ਨਾਲ ਬ- ਵਾਪਰੀਆਂ ਨੇ ਹੈ ਨਾ, ਆਪਾਂ ਤਾਂ ਉਹੀ ਦੱਸੀਆਂ ਨੇ, ਕੋਈ ਝੂਠ ਨਹੀਂ ਦੱਸੀ ਵੀ ਅਸੀਂ ਠੇਕੇ ਵਾਲਾ ਬਾਈ ਕੋਈ ਮੁੱਦਾ ਨਹੀਂ ਸਾਡਾ, ਜਿਹਨੇ ਜਿਹੜੇ ਰੇਟ ਲੈਣੀ ਆ ਉਹਨੇ ਲੈਣੀ ਉਹ ਲੈਣੀ ਹੈ।
ਹੂੰ ਹੂੰ ਬਿਲਕੁਲ
ਉਹਨੇ ਆਪਦੇ ਪਰਿਵਾਰ ਬਾਰੇ ਵੀ ਸੋਚਣਾ, ਉਹਨੇ ਅਗਲੇ ਬਾਰੇ ਵੀ ਸੋਚਣਾ, ਆਪਦੇ ਪਰਿਵਾਰ 'ਚ ਚਾਰ ਪੈਸੇ ਬਚਾਉਣੇ ਵੀ ਨੇ।
ਬਿਲਕੁਲ। ਨਾਲੇ ਦੇਖੋ ਜੀ, ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਹੈ, ਲੋਕ ਰਾਜ ਹੈ।
ਸਰਕਲ ਬਣੇ ਹੋਏ ਹੁੰਦੇ ਨੇ ਹਰ ਇੱਕ ਬੰਦੇ ਦੇ।
ਇਹ ਚੀਜ਼ ਇੱਥੇ ਕਿਹੜਾ ਆਪਾਂ ਵੀ ਅਫਗਾਨਿਸਤਾਨ 'ਚ ਰਹਿੰਦੇ ਆ ਜਾਂ ਕੋਈ ਇੱਥੇ ਰਾਸ਼ਟਰਪਤੀ ਰੂਲ ਆ ਜਾਂ ਕੋਈ ਡਿਕਟੇਟਰਸ਼ਿਪ ਆ। ਆਪਦੀ ਬੰਦੇ ਦੀ ਮਾਲਕੀ ਆ, ਆਪਦੀ ਬੰਦੇ ਦੀ ਚੀਜ਼ ਹੈ, ਉਹਨੇ ਪੁਗਦੀ ਦੇਣੀ ਆ, ਪੁਗਦੀ ਲੈਣੀ ਆ। ਮੈਂ ਇਸ ਰੌਲੇ 'ਚ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਇਹ ਤਾਂ ਮਾਰਕੀਟ ਦੇ ਰੇਟ ਨੇ। ਆਪਾਂ ਟਰੈਕਟਰ ਵੇਚਦੇ ਆ, ਪੁਗਦਾ ਵੇਚਦੇ ਆ, ਪੁਗਦਾ ਅਗਲਾ ਲੈਂਦਾ।
ਹਾਂਜੀ
ਕਾਰ ਪੁਗਦੀ ਵਿਕਦੀ ਆ, ਪੁਗਦਾ ਅਗਲਾ ਲੈਂਦਾ, ਅਗਲਾ ਕਮਾਉਂਦਾ, ਅਗਲਾ ਦਿੰਦਾ, ਤੀਜੇ ਦਾ ਕੀ ਢਿੱਡ ਦੁਖਦਾ?
ਯਾਰ ਬਾਈ ਉਰੇ ਇਹੀ ਗੱਲ,
ਮੇਰਾ ਤਾਂ ਇਹ ਵਿਊ ਆ, ਬਾਕੀ ਤੇਰਾ ਬਾਈ ਕੀ ਵਿਊ ਆ ਉਹ ਤੁਸੀਂ ਦੱਸ ਦਿਓ।
ਮੈਂ ਇਹੀ ਗੱਲ ਤੋਂ ਉਰੇ ਜੋ ਮੈਂ ਦੇਖਿਆ ਚਾਲੀ ਦਿਨ ਦੇ ਵਿੱਚ, ਦੇਖੋ ਮੈਂ ਨਹੀਂ ਕਹਿੰਦਾ ਵੀ ਇੰਡੀਆ ਮਾੜਾ ਹੈ, ਅਗਲਾ ਕਹਿੰਦਾ ਵੀ ਇੱਕ ਗੇੜਾ ਲਾ ਕੇ ਟੂਰ ਇਹਦਾ ਗੱਲਾਂ ਕੈਨੇਡਾ ਦੀਆਂ ਕਰਨ ਲੱਗ ਗਿਆ, ਪਰ ਜੋ ਰਿਸਪੈਕਟ ਬਾਈ ਉੱਥੇ ਮਿਲਦੀ ਆ ਉਰੇ ਨਹੀਂ ਬੰਦਾ ਕੋਈ ਕਿਸੇ ਨੂੰ ਦਿੰਦਾ।
ਹੂੰ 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 ਬਿਲਕੁਲ ਨਹੀਂ।
ਉੱਥੇ ਹਰ ਇੱਕ ਵਰਕਰ ਨੂੰ ਵੀ ਉਨੀ ਰਿਸਪੈਕਟ ਹੈ, ਹਰ ਇੱਕ ਕੋਈ ਯਾਰ ਗਮੀ ਕਿਸੇ 'ਚ ਮਤਲਬ ਕਿ ਹੋਮਾ ਹੀ ਨਹੀਂ ਹੈਗਾ ਵੀ ਮੈਂ ਮਾਲਕ ਹਾਂ, ਹਨਾ।
ਹੂੰ ਹੂੰ
ਹਰ ਇੱਕ ਬੰਦਾ ਬਹੁਤ ਇੱਜ਼ਤ ਕਰਦਾ।
ਵਰਕਰ ਦੇ ਵੀ ਹੱਕ ਨੇ।
ਜੇ ਕਿ ਹਾਂਜੀ, ਜੇ ਤੁਸੀਂ ਕਿਸੇ ਨਾਲ ਮਾੜਾ ਜਿਹਾ ਟੱਚ ਵੀ ਹੋ ਗਏ, ਤੁਹਾਨੂੰ ਦਸ ਵਾਰ ਬੰਦੇ ਨੇ ਸੌਰੀ ਕਹਿਣਾ। ਉਰੇ ਅਗਲਾ ਜਦੇ ਕਹਿੰਦਾ, ਜਦੇ ਅਗਲਾ ਕਹੂਗਾ,
ਇੱਥੇ ਤਾਂ ਸਾਲਾ ਹਾਰਨ ਮਾਰਦੇ ਏਡੇ ਏਡੇ ਡੇਲੇ ਕੱਢਦਾ ਭਾਵੇਂ ਬਤਾਊਂ ਜਿੱਡੇ ਜਿੱਡੇ,
ਅਗਲਾ ਕਹਿੰਦਾ ਤੇਰੀਆਂ ਅੱਖਾਂ ਫੁੱਟੀਆਂ ਨੇ, ਤੂੰ ਦੇਖ ਕੇ ਨਹੀਂ ਤੁਰ ਸਕਦਾ, ਸਾਈਡ ਨਹੀਂ ਦਿੰਦਾ।
ਸਾਈਡ ਨਹੀਂ ਦਿੰਦੇ ਬਾਈ।
ਬਾਈ ਯਾਰ ਉੱਥੇ ਉਹ ਮੁਲਕਾਂ ਦੀ ਆਪਾਂ ਰੀਸ ਤਾਂ ਨਹੀਂ ਕਰ ਸਕਦੇ, ਦੇਖੋ ਜਿੰਨਾ ਮਰਜ਼ੀ ਆਪਾਂ ਜ਼ੋਰ ਮਾਰ ਲਈਏ, ਕਿਉਂ ਜੇ ਮੈਂ ਸਹੀ ਬਣੂੰਗਾ ਨਾਲ ਦੇ ਕਹਿਣਗੇ ਸਾਲਾ ਬੜਾ ਫੁਕਰਾ ਇੱਥੋਂ ਹੀ ਗਿਆ ਇਹ, ਅੱਜ ਆ ਕੇ ਸਾਡੇ ਤੇ ਰੋਹ ਮਾਰਦਾ।
ਹੂੰ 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 ਆਹ ਸੱਚ ਨੂੰ ਸੱਚ ਵੀ ਨਹੀਂ ਯਾਰ ਅਗਲਾ ਕਹਿਣ ਦਿੰਦਾ।
ਨਹੀਂ ਦਿੰਦਾ ਕਹਿਣ। ਮੈਂ ਹਾਰ ਗਿਆ, ਆਪਾਂ ਚੁੱਪ ਕਰ ਗਏ, ਆਪਾਂ ਤਾਂ ਕਿਸੇ ਨੂੰ ਕਹਿੰਦੇ ਨਹੀਂ ਵੀ ਆਪਾਂ ਫੋਰਨ ਗਏ, ਆਪਾਂ ਠੀਕ ਆ ਬਸ ਉਰੇ ਵਧੀਆ ਠੀਕ ਹੈ।
ਹੁਣ ਬੱਚੇ ਨੇ, ਬੱਚਿਆਂ ਦਾ ਮੈਂ ਇਹ ਵੀ ਗੱਲ ਜੋੜਨੀ ਚਾਹੁੰਦਾ ਯਾਰ, ਆਪਾਂ ਮੰਨ ਲਾ ਬਾਈ ਜੀ ਆਪਾਂ ਕੰਮ 'ਚ ਪੈ ਗਏ, ਵੀਹ ਬਾਈ ਸਾਲ ਤੋਂ ਬਾਅਦ ਆਪਾਂ ਅਡਾਰ ਹੋ ਜਾਂਦੇ ਹਾਂ। ਜਦੋਂ ਆਪਾਂ ਇੱਕ ਬੰਦਾ ਅਡਲਟ ਹੋ ਜਾਂਦਾ, ਅਠਾਰਾਂ ਵੀਹ ਸਾਲ ਬਾਈ ਸਾਲ ਦਾ ਹੋ ਜਾਂਦਾ, ਅਡਲਟ ਏਜ ਤੋਂ ਪੰਜ ਸਾਲ ਉੱਪਰ ਵੀ ਲਾ ਲਓ, ਯਾਰ ਬੰਦੇ ਦੀ ਇੱਕ ਆਪਣੀ ਇੰਡੀਵਿਜੂਅਲਿਟੀ, ਆਪਣੀ ਮਰਜ਼ੀ ਹੋ ਜਾਂਦੀ ਆ, ਤੁਸੀਂ ਕੀ ਲਾਈਫ 'ਚ ਕਰਨਾ, ਤੁਸੀਂ ਕਿੱਥੇ ਪੜ੍ਹਨਾ, ਤੁਸੀਂ ਕੀ ਕਮਾਉਣਾ। ਅੱਜ ਤੁਸੀਂ ਜਵਾਕਾਂ ਦੇ ਸੰਗਲ ਕਿਵੇਂ ਪਾ ਦੋਗੇ ਵੀ ਤੁਸੀਂ ਬਾਹਰ ਨਾ ਜਾਓ? ਨਾਲੇ ਕਿੰਨੇ ਕੁ ਨੇ ਰੋਕ ਲਏ ਪੰਜਾਬੀਆਂ ਨੇ ਬਾਹਰ ਜਾਣ ਨੂੰ, ਤਾਂ ਲੋਕ ਕੰਧਾਂ ਟੱਪ ਟੱਪ ਜਾਣ ਨੂੰ ਫਿਰਦੇ ਆ, ਇਲੀਗਲ ਜਾ ਰਹੇ ਆ। ਇੱਕ ਜੈਨੂਅਨ ਵੇ ਨਾਲ ਆਈਲੈਟਸ ਕਰਕੇ ਜਾਂ ਕਿਸੇ ਵੀ ਤਰੀਕੇ ਬਾਹਰ ਜਾਣਾ ਕੀ ਮਾੜੀ ਗੱਲ ਹੈ? ਉਰੇ ਨਾਲੋਂ ਮਤਲਬ ਬਾਈ ਦਾ ਤਾਂ ਕਹਿਣ ਦਾ ਇਹ ਮਤਲਬ ਆ ਵੀ ਜਿੰਨੀ ਸਟਰਗਲ ਇਹਨੇ ਇੱਥੇ ਕੀਤੀ, ਜੇ ਇਹਦਾ ਆਉਣ ਵਾਲੀ ਪੀੜ੍ਹੀ ਇੰਨੀ ਸਟਰਗਲ ਕੈਨੇਡਾ 'ਚ ਕਰ ਲਵੇ, ਇੰਨੇ ਬੋਝ ਚੱਕ ਲਵੇ ਜਾਂ ਬਾਹਰ ਕਿਤੇ ਕਰ ਲਵੇ, ਤਾਂ ਜਿਹੜੀ ਤਰੱਕੀ ਆ ਉਹ ਇੱਥੇ ਨਾਲੋਂ ਵੱਧ ਹੋਊ। ਕਿਉਂ ਬਾਈ?
ਹਾਂਜੀ ਬਾਈ, ਉੱਧਰ ਬਾਈ ਹਰ ਇੱਕ ਚੀਜ਼ ਦੀ ਕਦਰ ਪੈਂਦੀ ਆ। ਜਿੱਦਾਂ ਹੁਣ ਆਪਾਂ ਫਸਲ ਉਰੇ ਬੀਜ ਲੈਂਦੇ ਹਾਂ, ਆਪਾਂ ਨੂੰ ਕੋਈ ਮੁੱਲ ਨਹੀਂ ਤੈਅ ਸਕ ਕਰ ਸਕਦੇ ਆਪਾਂ, ਠੀਕ ਹੈ।
ਹਾਂਜੀ, ਬਿਲਕੁਲ,
ਸਭ ਤੋਂ ਵੱਡੀ ਮੰਡੀਕਰਨ ਦੀ ਸਮੱਸਿਆ ਆਉਂਦੀ ਹੈ।
ਹਾਂਜੀ
ਹੁਣ ਦੇਖੋ ਆਪਾਂ ਕਣਕ ਝੋਨੇ ਦੀ ਲਾ ਲਾ, ਸਰਕਾਰੀ ਹੁਣ ਕਿੰਨਾ ਆਪਣਾ ਇਹ 'ਤੇ ਜਿਵੇਂ ਆਹ ਜਿਹੜੀ ਉਹ ਬਣਾਈ ਸੀਗੀ Swami Report ਦੇ ਅਨੁਸਾਰ ਉਹਨਾਂ ਨੇ ਬਣਾਇਆ ਸੀਗਾ, ਪਰ ਕੋਈ ਲਾਗੂ ਕਰਦਾ ਯਾਰ?
ਹਾਂਜੀ, M S P Swaminathan report. ਹੂੰ ਨੋ ਨੋ
ਠੀਕ ਹੈ। ਹੁਣ ਦੇਖੋ ਕਿਸਾਨ ਨੇ ਵਿਚਾਰੇ, ਮੈਂ ਨਹੀਂ ਕਹਿੰਦਾ, ਦੇਖੋ ਕਈ ਵਾਰ ਮਜਬੂਰੀਆਂ ਹੁੰਦੀਆਂ ਨੇ ਛੋਟੇ ਕਿਸਾਨ ਤੋਂ ਵੱਡੇ, ਆਪਾਂ ਵੀ ਛੋਟਿਆਂ 'ਚ ਆਉਂਦੇ ਹਾਂ, ਆਪਾਂ ਕਿਹੜਾ ਕੋਈ ਜ਼ਿਆਦਾ ਵੱਡੇ ਹੋ ਗਏ।
ਹੂੰ
ਆਪਾਂ ਅੱਜ ਵੀ ਉਹੀ ਸ਼ੁਕਰਾਨਾ ਕਰਦੇ ਹਾਂ ਭਗਵਾਨ ਦਾ, ਹੈ ਨਾ, ਧੰਨ ਧੰਨ ਬਾਬਾ ਮੁਨੀ ਜੀਆਂ ਦਾ, ਜਿਨ੍ਹਾਂ ਦੀ ਬਦੌਲਤ ਆਪਾਂ ਨੂੰ ਸਿਹਤ ਮਿਲੀ, ਆਪਾਂ ਇੱਥੇ ਪਹੁੰਚੇ, ਹੈ ਨਾ। ਜੋ ਵੀ ਉਹਨਾਂ ਨੇ ਮਾੜੇ ਚੰਗੇ ਸਮੇਂ 'ਚ ਪਰਮਾਤਮਾ ਨੇ ਹੀ ਆਪਣਾ ਸਾਥ ਦਿੱਤਾ।
ਹੂੰ
ਬੰਦੇ ਨੇ ਬੰਦੇ ਵੀ ਆਪਾਂ ਨੂੰ ਇਹੋ ਜਿਹੇ ਟਕਰਾਏ ਜਿਹੜਾ ਭਗਵਾਨ ਨੇ ਉਹਨਾਂ ਨੂੰ ਕਿਹਾ ਵੀ ਇਹਦਾ ਸਾਥ ਦਿਓ, ਇਹੀ ਚੀਜ਼ਾਂ ਉੱਥੇ ਨੇ। ਮੈਂ ਤੁਹਾਨੂੰ ਦੱਸਦਾ ਵੀ ਉਹ ਬਾਈ ਇੰਨਾ ਆਪਣੀ ਰਿਸਪੈਕਟ ਕਰਦਾ, ਪਹਿਲੀ ਵਾਰ ਮਿਲ ਕੇ ਕਿਹੜਾ ਬੰਦਾ ਕਹਿ ਦੂਗਾ ਵੀ ਤੂੰ ਆ ਕੇ ਟਵਾਣੇ, ਤੇਰੇ ਵਾਸਤੇ ਆ ਜ਼ਮੀਨ ਪਈ ਆ, ਟਰੈਕਟਰ ਖੜੇ ਨੇ ਬਾਈ ਉਹਨਾਂ ਕੋਲ ਪੁਰਾਣੇ, ਚਾਰ ਟਰੈਕਟਰ ਖੜੇ ਨੇ, ਮੈਸੀ ਖੜੇ ਨੇ, ਜੌਂਡੀਅਰ ਖੜਾ ਸੱਤੀ ਸੌ ਜਿਹੜਾ ਪੁਰਾਣਾ ਵੱਡਾ ਛਪੰਜਾ ਸੌ ਫੋਰਡ ਹੁੰਦਾ ਸੀ ਉਹ ਖੜਾ, ਹਨਾ।
ਹੂੰ ਹੂੰ
ਉਰੇ ਬੱਚਿਆਂ ਨੂੰ ਆਪਾਂ ਇਹ ਨਹੀਂ ਕਹਿੰਦੇ ਵੀ ਮਾੜਾ ਕੰਮ ਆ, ਉੱਥੇ ਵੀ ਕਰੋ ਉਰੇ ਵੀ ਕਰੋ, ਪਰ ਜੇ ਬਸਦਾ ਰਹਿ ਗਿਆ ਪੰਜਾਬ ਤਾਂ ਮੈਂ ਇਹ ਧੰਨਵਾਦ ਕਰਦਾ ਬਾਹਰਲੇ ਮੁਲਕਾਂ ਦਾ, ਤਾਂ ਰਹਿ ਗਿਆ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਨਹੀਂ ਉਰੇ ਤਾਂ ਤੁਹਾਨੂੰ ਚਾਹੇ ਕੋਈ ਕਿਸੇ ਵੀ ਤਰ੍ਹਾਂ ਲਾ ਲਓ, ਤੁਹਾਨੂੰ ਕੋਈ ਜਰਦਾ ਸੀਗਾ ਦੇਖ ਕੇ, ਤੁਹਾਡੇ ਬੱਚਿਆਂ ਨੂੰ ਨਹੀਂ ਜਰਦਾ ਸੀਗਾ।
ਹੂੰ ਹੂੰ
ਹੁਣ ਹਰੇਕ ਪਿੰਡ ਦੇ ਵਿੱਚੋਂ ਬੱਚੇ ਗਏ ਨੇ, ਜੇ ਕੱਲ੍ਹ ਨੂੰ ਕੋਈ ਨੌਬਤ ਪੰਜਾਬ 'ਤੇ ਆਉਂਦੀ ਹੈ ਤਾਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਤਾਂ ਖੜੇ ਨੇ, ਹਨਾ।
ਉਹ ਖੜੇ ਨੇ। ਬਿਲ ਬਿਲਕੁਲ ਖੜੇ ਨੇ, ਬਿਲਕੁਲ।
ਇਹ ਚੀਜ਼ਾਂ ਦਾ ਬਹੁਤ ਵੱਡਾ ਸਾ ਜਿਹੜਾ ਆਉਣ ਵਾਲੇ ਸਮੇਂ 'ਚ ਤਰੱਕੀ ਹੋਣੀ ਹੈ, ਖੇਤੀਬਾੜੀ 'ਚ ਵੀ ਹੋਣੀ ਹੈ, ਇਹ ਮੇਰਾ ਬੋਲਿਆ ਯਾਦ ਰੱਖਿਓ।
ਹਾਂਜੀ।
ਉਹ ਬੱਚਿਆਂ ਦਾ ਰੁਝਾਨ ਬਣਨਾ, ਪੈਸਾ ਆਪੀ ਖੇਤੀ 'ਚ ਆਊਗਾ, ਕਿਉਂ ਨਹੀਂ ਆਊਗਾ? ਜੇ ਅੱਜ ਨਿਕਲ ਗਿਆ ਕੱਲ੍ਹ ਨੂੰ ਇੱਥੇ ਹੀ ਆਉਣਾ।
ਉਹ ਚਲੋ ਜੇ ਇਨਵੈਸਟਮੈਂਟ ਹੋਊਗੀ ਬੰਦੇ ਦੇ ਯਾਰ, ਕਰਨ ਵਾਲੇ ਦੇ ਪੱਲੇ ਪੈਸਾ ਹੋਊਗਾ। ਹੁਣ ਵੀਰ ਗੱਲ ਹੋਰ ਆ ਜਾਂਦੀ ਆ, ਮੰਨ ਕੇ ਚੱਲੋ ਇੱਕ ਬੰਦਾ ਤਾਂ ਇੱਥੇ ਆਪਾਂ ਸਾਰਾ ਲੈ ਦੇ ਕੇ ਕਰ ਰਹੇ ਹਾਂ, ਇੱਕ ਕਿਸੇ ਦਾ ਇੱਕ ਬੱਚਾ ਬਾਹਰ ਬੈਠਾ ਹੈ, ਉਹ ਜਿਹੜਾ ਆਪਾਂ ਛੇ ਮਹੀਨੇ ਦਾ ਲੈ ਦੇ ਕੇ ਪਹਿਲਾਂ ਸਰਕਲ ਚਲਾਉਣੇ ਆ, ਉਹ ਤੁਹਾਡੇ ਕੋਲ ਪਹਿਲਾਂ ਆ ਗਿਆ, ਕਿੱਡੀ ਬੜੀ ਸਪੋਰਟ ਹੋ ਗਈ।
ਹਾਂਜੀ ਬਾਈ, ਉੱਥੇ ਜੇ ਆਪਾਂ ਖੇਤੀ ਦਾ ਕੰਮ ਕਰਨਾ ਤੁਹਾਨੂੰ ਸਬਸਿਡੀ ਬਹੁਤ ਮਿਲਦੀ ਆ, ਡੀਜ਼ਲ 'ਤੇ ਤੁਹਾਨੂੰ ਅੱਧੇ ਰੇਟ 'ਤੇ ਡੀਜ਼ਲ ਮਿਲਦਾ ਜਿੰਨਾ ਤੁਸੀਂ ਖੇਤਾਂ 'ਚ ਵਰਤਣਾ, ਪਰ ਆਪਾਂ ਉਹਨੂੰ ਗੱਡੀ 'ਚ ਨਹੀਂ ਪਾ ਸਕਦੇ, ਉਹਨੂੰ ਟਰੈਕਟਰਾਂ 'ਤੇ ਤੁਸੀਂ ਯੂਜ਼ ਕਰ ਸਕਦੇ ਹੋ, ਗੱਡੀ 'ਚ ਨਹੀਂ ਪਾ ਸਕਦੇ ਆਪਦੀ 'ਚ।
ਹੂੰ ਹੂੰ ਰੰਗ ਹੋਰ ਹੂੰ
ਉਰੇ ਯਾਰ ਕੌਣ ਤੇਰਾ ਕੌਣ ਸਪੋਰਟ ਕਰਦਾ ਯਾਰ, ਤੂੰ ਵੀ ਮਹਿੰਗੇ ਡੁਪਲੀਕੇਟ ਯਾਰ ਸੀਡ, ਹੁਣ ਐਤਕੀ ਕਿੰਨਾ ਰੌਲਾ ਪਿਆ ਮੱਕੀ ਦਾ, ਹਨਾ, ਕੀ ਫਾਇਦਾ ਯਾਰ ਇੱਦਾਂ ਦੇ ਆਪਣੇ ਯਾਰ ਬੇਈਮਾਨੀ ਨਹੀਂ ਇਹਨਾਂ ਦੇ ਲੋਕਾਂ ਦੇ ਨਿਕਲਦੀ ਦਿਮਾਗ 'ਚੋਂ, ਤਾਂ ਹੀ ਆਪਾਂ ਪਿੱਛੇ ਹਾਂ।
ਡੁਪਲੀਕੇਟ ਸੀ।
ਚੀਜ਼ ਉਰੇ ਘਾਟ ਕਿਸੇ ਚੀਜ਼ ਦੀ ਨਹੀਂ ਸੀ, ਇਮਾਨਦਾਰੀ ਦੀ ਘਾਟ ਆ। ਉਰੇ ਹਰ ਇੱਕ ਬੰਦਾ ਜੁਗਾੜ ਲਾਉਣ ਨੂੰ ਫਿਰਦਾ, ਭਾਈ ਨਾਲ ਭਾਈ ਲਾਉਣ ਨੂੰ ਫਿਰਦਾ ਯਾਰ, ਦੂਆ ਦਾ ਬਾਅਦ ਦੀਆਂ ਗੱਲਾਂ ਨੇ।
ਬਿਲ ਗੱਲ ਇਹੀ ਹੈ ਵੀਰੇ ਵੀ ਗੱਲ ਬਾਹਰ ਜਾਣ ਦੀ ਨਹੀਂ ਹੈਗੀ। ਹੁਣ ਮੈਂ ਕਈ ਵਾਰ ਦੇਖਦਾ ਹੁੰਦਾ M B B S doctor, I P S lobby, I A S officer, ਜੱਜਸ, ਜਿੰਨੀ ਕਰੀਮ ਹੈ, ਮਤਲਬ ਐ ਚਾਹੁੰਦੇ ਆ। ਮੈਂ ਇਹ ਜੇ ਵੀ ਹੁਣ ਮੈਂ ਨਾ ਕੀ ਕਿਸੇ ਮਹਿਕਮੇ ਦਾ ਲਵਾਂ, ਪੰਜ ਪੰਜ ਦਸ ਦਸ ਸਾਲ ਪਹਿਲਾਂ ਹੀ ਰਿਟਾਇਰਮੈਂਟਾਂ ਲੈ ਲੈ ਉੱਡ ਰਹੇ ਨੇ। ਕਿਉਂ ਉੱਡ ਰਹੇ ਨੇ? ਸਿਸਟਮ 'ਚ ਕਰਪਸ਼ਨ ਇੰਨੀ ਆ। ਤੁਸੀਂ ਕਿਸੇ ਵੀ ਮਹਿਕਮੇ 'ਚ ਚਲੇ ਜਾਓ, ਬੰਦਾ ਜਦੋਂ ਹੁਣ ਜਿਵੇਂ ਬਾਈ ਨੇ ਦਸ ਵੀਹ ਸਾਲ ਮਿਹਨਤ ਕਰ ਲਈ, ਹੱਡ ਬਾਲੇ, ਬੰਦਾ ਕਿੰਨਾ ਕੁ ਚਿਰ ਕੰਮ ਕਰੀ ਜਾਊਗਾ? ਉਰੇ ਸੋਸ਼ਲ ਸਿਕਿਉਰਿਟੀ ਕੀ ਆ? ਅੱਜ ਬੰਦੇ ਦੇ ਹੱਡ ਖੜ ਗਏ, ਅੱਜ ਬੰਦਾ ਖੜ ਗਿਆ ਕੰਮ, ਦੋ ਸਾਲ 'ਚ ਬੰਦਾ ਸੜਕ ਤੇ ਆ ਜਾਂਦਾ। ਉੱਥੇ ਰਿਟਾਇਰਮੈਂਟ ਹੈ, ਸਹੂਲਤਾਂ ਨੇ ਬੰਦੇ ਨੂੰ। ਜੇ ਉਹਨੇ ਸਾਰੀ ਉਮਰ ਟੈਕਸ ਪੇ ਕਰਿਆ ਤਾਂ ਸਰਕਾਰ ਵੀ ਨਾਲ ਖੜੀ ਆ। ਉਰੇ ਖੜਦਾ ਕੋਈ ਨਹੀਂ। ਇਸ ਹੁਣ ਆਪਾਂ ਕਹਿੰਦੇ ਆ ਵੀ ਬਈ ਉਰੇ ਬੜੇ ਹੱਡ ਬਾਹੇ ਨੇ, ਉਹਨਾਂ ਤੋਂ ਲੰਘ ਗਿਆ। ਫਿਰ ਬੰਦਾ ਯਾਰ ਜਦ ਉਹਨੂੰ ਕੋਈ ਉਹਦੀ ਬਾਂਹ ਹੀ ਨਹੀਂ ਫੜ ਰਿਹਾ ਇੱਕ ਲੈਵਲ ਤੇ ਜਾ ਕੇ, ਬੰਦਾ ਯਾਰ ਜਾਊਗਾ ਹੀ, ਹੋਰ ਕਰੂਗਾ ਕੀ? ਹੋਰ ਵੀਰੇ ਦੱਸ ਮਾੜਾ ਜਿਹਾ ਠੇਕੇ ਵਾਲੀਆਂ ਜ਼ਮੀਨਾਂ ਬਾਰੇ ਚਾਨਣਾ ਪਾ ਦਿਓ ਮਾੜਾ ਜਿਹਾ।
ਠੇਕੇ ਵਾਲਿਆਂ ਬਾਰੇ ਬਾਈ ਗੁੱਸਾ ਨਾ ਕਰੋ ਕੋਈ ਵੀ ਵੀਰ ਭਰਾ, ਦੇਖੋ ਆਪਾਂ ਕਿਹੜਾ ਕੋਈ ਠੇਕੇ ਬਾਰੇ ਕਹਿੰਦੇ ਆ। ਜੇ ਮੰਨ ਲਾ ਹੁਣ ਮੈਂ ਹੀ ਠੇਕੇ ਤੇ ਦੇਵਾਂ, ਮੇਰੇ ਕੋਲ ਪੈਲੀ ਆਪਦੀ ਚਾਲੀ ਕਿੱਲੇ ਹੋਣ, ਮੈਂ ਕਿਹੜਾ ਕਿਸੇ ਨੂੰ ਘੱਟ ਦੇ ਲੂੰ?
ਹੂੰ ਕਿਹੜਾ ਕੋਈ ਫ੍ਰੀ ਦੇ ਦੂ?
ਮੈਂ ਤਾਂ ਇਹ ਸੋਚ ਕੇ ਚੱਲਦਾ ਵੀ ਜਿੰਨੀ ਮੈਂ ਮੇਰੀ ਆਪਦੀ ਪੈਲੀ ਹੋਵੇ, ਮੈਂ ਕਿਹੜਾ ਕਿਸੇ ਨੂੰ ਘੱਟ ਦਊਂਗਾ।
ਕੋਈ ਨਹੀਂ ਦਿੰਦਾ ਜੀ, ਕੋਈ ਨਹੀਂ ਦਿੰਦਾ।
ਉਦੋਂ ਵੱਧ ਸਮਾਂ ਤੇ ਲੋਕ ਮੈਨੂੰ ਘੱਟ ਦੇ ਸਕਦੇ ਨੇ, ਮੇਰੀ ਰਿਸਪੈਕਟ ਕਰਦੇ ਨੇ ਸਾਰੇ ਬੰਦੇ, ਆਪਾਂ ਉਹਨਾਂ ਦਾ ਸ਼ੁਕਰਾਨਾ ਕਰਦੇ ਹਾਂ।
ਬਿਲਕੁਲ। ਨਾਲੇ
ਇਹਦੇ ਵਿੱਚ ਕੋਈ ਗੁੱਸਾ ਗਿੱਲਾ ਕਰਨ ਦੀ ਗੱਲ ਨਹੀਂ ਵੀਰੇ। ਆਪਾਂ ਨੇ ਕੋਈ ਠੇਕੇ ਬਾਰੇ ਵੀਡੀਓ ਨਹੀਂ ਬਣਾਈ, ਅਸੀਂ ਨੇ ਵੀ ਨੰਬਰ ਬਣਾਉਣ ਦੇ ਮਾਰੇ ਨੇ। ਅਸੀਂ ਤਾਂ ਜੋ ਸਾਡੇ ਨਾਲ ਬੀਤੀਆਂ ਨੇ, ਉਹ ਬਾਈ ਕਹਿੰਦਾ ਵੀ ਆਪਾਂ ਨੇ ਯਾਰ ਤੇਰੀ ਜ਼ਿੰਦਗੀ ਤਾਂ ਲੈ ਕੇ ਆਉਣੀਆਂ ਨੇ।
ਯਾਰ ਆਪਾਂ ਕਿਹੜਾ ਕਹਿੰਦੇ ਆ ਦੇ ਦੋ ਚਾਲੀ ਹਜ਼ਾਰ ਨੂੰ ਠੇਕੇ ਤੇ ਕੋਈ ਬਾਂਹ ਫੜਦਾ। ਉਹ ਯਾਰ ਇਹ ਤੁਸੀਂ, ਮੈਂ ਤਾਂ ਹੈਰਾਨ ਮੰਨਦਾ ਹੁੰਦਾ ਵੀ ਅਸੀਂ ਕਿਹੜੇ ਮੁੱਦਿਆਂ ਤੇ ਉਲਝਦੇ ਆ। ਮੈਂ ਤਾਂ ਕਹਿਣਾ ਕੋਈ ਤੁਸੀਂ ਜਥੇਬੰਦੀ ਬਣਾਓ, ਕੋਈ ਆਰਗੇਨਾਈਜੇਸ਼ਨ ਬਣਾਓ ਜਿਹੜੀ ਰੇਟ ਫਿਕਸ ਕਰਿਆ ਕਰੇ, ਹਰ ਇੱਕ ਚੀਜ਼ ਦਾ ਹੀ ਹੋ ਜਾਵੇ ਵੀ ਇਦੋਂ ਵੱਧ ਲੈ ਨਹੀਂ ਸਕਦਾ ਕੋਈ, ਇਦੋਂ ਵੱਧ ਦੇ ਨਹੀਂ ਸਕਦਾ। ਲੈ ਦੇਖ ਲੈਂਦੇ ਆ ਜੇ ਕੌਣ ਖੜ ਜੂ, ਕੋਈ ਨਹੀਂ ਖੜਦਾ।
ਉਹ ਬਾਈ ਪੈਸਟੀਸਾਈਡ ਵਾਲੇ ਵੀ ਇਦਾਂ ਨੇ, ਰੇਟ ਕਿੰਨੇ ਘੱਟ ਹੁੰਦੇ ਨੇ ਉਹ ਚੀਜ਼ਾਂ ਦੇ, ਤਿੰਨ ਤਿੰਨ ਗੁਣਾ ਮਤਲਬ ਕਿ ਰੇਟ ਲੈਂਦੇ ਨੇ।
ਹੁਣ ਐਮ ਐਮ ਆਰ ਪੀ ਉਹ ਲਾ ਲਓ, ਸਾਲਾ ਰੇਟ ਲਿਖਿਆ ਵਾ ਹੁੰਦਾ ਤਿੰਨ ਹਜ਼ਾਰ ਰੁਪਈਆ ਦੇ ਦਿੰਦੇ ਨੇ ਉਹ ਚੀਜ਼ ਹਰਾ ਹਜ਼ਾਰ ਦੀ, ਉਹ ਫਿਰ ਲੱਗਦੀ ਉਹ ਲੱਗਣ ਵਾਲੀ ਆ, ਚਾਹੇ ਉਹ ਪੰਦਰਾਂ ਦੀ, ਦੋ ਦੀ, ਪੱਚੀ ਦੀ, ਤਿੰਨ ਦੀ। ਮੈਂ ਨਹੀਂ ਕਹਿੰਦਾ ਦੁਕਾਨਦਾਰ ਮਾੜੇ ਨੇ, ਸਿਸਟਮ ਹੀ ਖਰਾਬ ਹੈ ਸਾਰਾ, ਉਹ ਥੱਲੇ ਤੋਂ ਲੈ ਕੇ ਉੱਪਰ ਤੱਕ। ਹੋਰ ਸੁਣਾ ਬਾਈ।
ਇਹਨੂੰ ਸਾਰਿਆਂ ਦਾ ਸਾਥ ਚਾਹੀਦਾ ਬਾਈ। ਮੈਂ ਨਹੀਂ ਕਹਿੰਦਾ ਸਾਰੇ ਬੰਦੇ ਸਾਥ ਦਿਓ ਇੱਕ ਦੂਏ ਦਾ, ਆਪਾਂ ਕਿਸੇ ਨੂੰ ਲੱਤਾਂ ਨਾ ਖਿੱਚੋ, ਸਮਾਂ ਤੇ ਸਪੋਰਟ ਦਿਓ, ਖੁਸ਼ ਹੋਵੋ। ਮੇਰਾ ਇਹੋ ਜਿਹਾ ਸੁਭਾਅ ਹੈ, ਜੇ ਕੋਈ ਇਲਾਕੇ 'ਚ ਮੇਰੇ ਕੰਮ ਕਰਦਾ ਆਪਾਂ ਨੂੰ ਖੁਸ਼ੀ ਹੁੰਦੀ ਹੈ ਯਾਰ ਵੀ ਮੇਰੇ ਤੋਂ ਵੀ ਉੱਪਰ ਹੋਵੋ।
ਹੂੰ
ਮੇਰੇ ਪਿੰਡ ਦੇ ਮੁੰਡੇ ਦੇਖ ਲਿਓ ਬਾਈ, ਮੈਂ ਇਹ ਕਹਿਣਾ ਹੁੰਦਾ ਵੀ ਯਾਰ ਬਾਹਰ ਦਾ ਬੰਦਾ ਨਾ ਆਪਣੇ ਪਿੰਡ, ਮਤਲਬ ਕਿ ਮੇਰਾ ਇਹ ਸੁਭਾਅ ਹੁੰਦਾ ਵੀ ਆਪਣੇ ਪਿੰਡ ਦੇ ਵਿੱਚ ਜੇ ਆਮਦਨ ਵੀ ਹੋਵੇ ਆਪਣੇ ਪਿੰਡ 'ਚ ਆਵੇ।
ਬਿਲਕੁਲ।
ਬਾਹਰਲੇ ਜਿਹੜੇ ਹੁਣ ਬੰਦੇ ਦੂਰ ਦੂਰ ਵਾਹੁੰਦੇ ਨੇ, ਆਪਾਂ ਵੀ ਐਂ ਤਾਂ ਵਾਹੁੰਦੇ ਹਾਂ ਬਾਹਰ ਜਾ ਕੇ, ਪਰ ਉਹ ਤਾਂ ਚਲੋ ਆਪਾਂ ਇਹ ਨਹੀਂ ਕਹਿੰਦੇ ਹਿੰਮਤ ਨਾਲ ਵਾਹੁੰਦਾ, ਪਰ ਜੇ ਪਿੰਡ ਦੀ ਪਿੰਡ 'ਚ ਕਿਸੇ ਨੂੰ ਦਿੱਤੀ ਜਾਵੇ ਜ਼ਮੀਨ ਤਾਂ ਜ਼ਿਆਦਾ ਬੈਸਟ ਹੁੰਦੀ ਹੈ ਪਿੰਡ 'ਚ।
ਹੂੰ ਹੂੰ ਆਪਦੀ ਹਿੰਮਤ ਨਾਲ ਵਾਹੁੰਦਾ ਬੰਦਾ, ਕੋਸ਼ਿਸ਼ ਹੁੰਦੀ ਆ ਵੀ ਪਿੰਡ ਪਿੰਡ ਦੀ ਪਿੰਡ ਚ ਆਈ ਜਾਵੇ।
ਹਾਂ ਦੇਖੋ ਜੀ, ਉਹ ਤਰੱਕੀ ਵੀ ਕਰੂਗਾ ਯਾਰ, ਤੁਹਾਡੇ ਬੰਦਾ ਗੁਣ ਗਾਊਗਾ।
ਬਿਲਕੁਲ। ਹੂੰ
ਹੁਣ ਮੇਰੇ ਪਿੰਡ ਮੈਂ ਰਘਵੀਰ ਸਿੰਘ, ਦੋ ਭਰਾ ਨੇ ਰਘਵੀਰ ਸਿੰਘ, ਲਖਵੀਰ ਸਿੰਘ ਠੇਕੇਦਾਰ, ਆਪਾਂ ਨੇ ਯਾਰ ਵੀਹ ਬਾਈ ਸਾਲ ਜ਼ਮੀਨ ਵਾਹੀ ਹੈ, ਉਹ ਬੰਦਿਆਂ ਨੇ ਆਪਣੀ ਬਹੁਤ ਮਦਦ ਕੀਤੀ ਹੈ।
ਹੂੰ ਬਿਲਕੁਲ
ਮੁੰਡਾ ਮਨਵੀਰ ਹੋ ਗਿਆ ਆਪਣੇ ਪਿੰਡੋਂ, ਤੇ ਕਿੰਨੇ ਬੰਦਿਆਂ ਦੀ ਜੱਸੀ ਹੋ ਗਿਆ ਮੁੰਡਾ, ਕਿੰਨੇ ਬੰਦਿਆਂ ਦੀ ਆਪਾਂ ਜ਼ਮੀਨਾਂ ਵਾਹੁੰਦੇ ਹਾਂ ਹਨਾ।
ਬਿਲਕੁਲ
ਉਹਨਾਂ ਇੱਕ ਬਾਈ ਆਪਣੇ ਦਿਲਦੀਪ ਸਿੰਘ ਨੇ ਮੋਹਾਲੀ ਤੋਂ, ਆਪਾਂ ਉਹਨਾਂ ਦੀ ਵਾਹੁੰਦੇ ਹਾਂ। ਯਾਰ ਸਾਰੇ ਬੰਦੇ ਆਪਣੇ ਨਾਲ ਜਿਹੜੇ ਜੁੜੇ ਨੇ ਕਦੇ ਟੁੱਟੇ ਨਹੀਂ, ਮਾਲਕ ਦੀ ਕਿਰਪਾ ਇੰਨੀ ਕੁ ਹੈ। ਆਪਾਂ ਅੱਧੀ ਖਾ ਲਾਂਗੇ ਪਰ ਆਪਾਂ ਕਿਸੇ ਨਾਲ ਉਹ ਨਹੀਂ ਹੈਗਾ ਵੀ ਮਤਲਬ ਕਿ ਆਪਾਂ ਆਪਦਾ ਸਬਰ ਕਰ ਲਾਂਗੇ।
ਬਿਲਕੁਲ ਹੂੰ ਹੂੰ
ਕਈ ਵਾਰ ਯਾਰ ਬੰਦੇ ਖੇਤੀਬਾੜੀ ਦਾ ਇੱਦਾਂ ਵੀ ਹੁੰਦਾ ਵੀਰੇ, ਕਈ ਵਾਰ ਆਪਾਂ ਨੂੰ ਬਚਦਾ ਵੀ ਨਹੀਂ ਯਾਰ ਕੁਛ, ਆਪਾਂ ਫੇਰ ਵੀ ਕੰਮ ਕਰਦੇ ਹਾਂ।
ਬਿਲਕੁਲ
ਆਪਣੇ ਕੋਲੋਂ ਨੌਕਰਾਂ ਨੇ ਵੀ ਕਮਾ ਲੈਣੇ ਨੇ, ਪੈਸਟੀਸਾਈਡ ਵਾਲਿਆਂ ਨੇ ਵੀ ਕਮਾ ਲੈਣੇ ਨੇ, ਠੇਕੇ ਵਾਲੇ ਨੇ ਵੀ ਠੇਕਾ ਲੈ ਲੈਣਾ। ਕਈ ਵਾਰ ਨਹੀਂ ਬਚਦਾ ਯਾਰ, ਫੇਰ ਕੀ ਹੁੰਦਾ, ਕੋਈ ਗੱਲ ਨਹੀਂ।
ਬਿਲਕੁਲ।
ਕਈ ਵਾਰ ਇੱਦਾਂ ਹੁੰਦਾ ਭਗਵਾਨ ਜਿਹਾ ਦਿੰਦਾ ਆਪ ਹੀ ਦਿੰਦਾ, ਪਰ ਉਹ ਕੰਮ ਥੋੜ੍ਹੀ ਛੱਡੇ ਜਾਂਦੇ ਨੇ।
ਹੂੰ ਹੂੰ ਨਹੀਂ ਛੱਡਣੀ।
ਇਨਸਾਨ ਨੂੰ ਹਿੰਮਤ ਨਹੀਂ ਛੱਡਣੀ ਚਾਹੀਦੀ, ਇਨਸਾਨ ਨੂੰ ਹਿੰਮਤ ਕਰਨੀ ਚਾਹੀਦੀ ਹੈ। ਇੱਕ ਟਾਈਮ ਟੇਬਲ ਤੁਹਾਡਾ ਆਪ ਦਾ ਬਣਾਓ, ਮਾੜੀ ਸੰਗਤ ਤੋਂ ਬਚੋ, ਨਸ਼ੇ ਪੱਤਿਆਂ ਤੋਂ ਰਹਿਤ ਹੋਵੋ। ਘਾਟ ਕਿਸੇ ਚੀਜ਼ ਦੀ ਨਹੀਂ, ਚਾਹੇ ਤੁਸੀਂ ਉਰੇ ਹੋ ਚਾਹੇ ਤੁਸੀਂ ਉੱਥੇ ਹੋ। ਦੇਖੋ ਆਪਾਂ ਨਹੀਂ ਕਹਿੰਦੇ ਵੀ ਕੈਨੇਡਾ ਮਾੜਾ ਜਾਂ ਅਮਰੀਕਾ ਮਾੜਾ, ਯਾਰ ਆਪਾਂ ਉਹ ਮੁਲਕਾਂ ਨੇ ਆਪਾਂ ਨੂੰ ਬਚਾ ਲਿਆ ਵੀਰੋ, ਇਹ ਉਹ ਮੁਲਕਾਂ ਦੀ ਬਦੌਲਤ ਨਹੀਂ ਇੱਥੇ ਆਪਾਂ ਨੂੰ ਅਗਲਾ ਗੁਆਂਢੀ ਉਹ ਦੋ ਦੋ ਵਿੱਘੇ ਕਰਕੇ ਲਈ ਜਾਂਦੇ ਤੇ ਦੋ ਦੋ ਵਿੱਘੇ ਕਰਕੇ ਗੁਆਂਢੀ ਲਈ ਜਾਂਦੇ ਤੇ, ਠੀਕ ਹੈ।
ਫੋਰਨ ਕਰੰਸੀ ਆਉਂਦੀ ਐ ਇੰਨੀ। ਹਾਂ ਬਿਲਕੁਲ ਬਿਲਕੁਲ।
ਹੁਣ ਚੱਲ ਤੁਹਾਡੇ ਬੱਚੇ ਵਾਗੇ, ਕੱਲ੍ਹ ਨੂੰ ਯਾਰ ਤੁਹਾਨੂੰ ਐਂ ਤਾਂ ਨਹੀਂ ਕੋਈ ਦਿੱਕਤ, ਉਹ ਬੰਦਿਆਂ ਨੂੰ ਜ਼ਿਆਦਾ ਦੁੱਖ ਲੱਗਦਾ।
ਮੈਂ ਤਾਂ ਬਾਈ ਜੀ ਇਹੀ ਬੇਨਤੀ ਕਰਨਾ ਚਾਹੁੰਦਾ, ਜਿਹੜੇ ਤੁਹਾਡੇ ਬੱਚੇ ਗਏ ਵੇ ਨੇ, ਜਾਣ ਦਿਓ। ਨਾਸਾ 'ਚ ਵੀ ਗਏ ਵੇ ਨੇ ਪੰਜਾਬੀ, ਆਕਸਫੋਰਡਾਂ 'ਚ ਵੀ ਪੜ੍ਹਦੇ ਨੇ, ਪੜ੍ਹਨ ਦਿਓ, ਪਰ ਉਹਨਾਂ ਨੂੰ ਐਨਕਰੇਜ ਕਰੋ ਕਿ ਤੁਸੀਂ ਆਪਣੀ ਸਟੇਟ ਨਾਲ ਜੁੜੋ। ਅਸੀਂ ਕੌਣ ਆ, ਸਾਡਾ ਧਰਮ ਕੀ ਆ, ਸਾਡਾ ਕਲਚਰ ਕੀ ਆ, ਪੰਜਾਬ ਹੈ ਕੀ ਆ, ਜ਼ਮੀਨ ਨਾਲ ਜੋੜੋ। ਇੱਥੇ ਜਦੋਂ ਹੁਣ ਆਪਾਂ ਕਈ ਵਾਰੀ ਉਹ ਮੈਂ ਗੱਲਾਂ 'ਚ ਜਾਣਾ ਨਹੀਂ ਚਾਹੁੰਦਾ ਹੁੰਦਾ, ਵੱਖਰੀ ਜਗ੍ਹਾ ਮੰਗਦੇ ਆ ਜਾਂ ਜਿੱਦਾਂ ਕਿੱਦਾਂ ਵੀ, ਉਹ ਜੇ ਲੈਂਡ ਹੋਲਡਿੰਗ ਹੋਊਗੀ ਤਾਂ ਹੀ ਹੈ। ਜੇ ਲੈਂਡ ਹੀ ਨਹੀਂ ਆਪਣੀ ਰਹੀ ਤਾਂ ਆਪਾਂ ਕਰਾਂਗੇ ਕੀ? ਮੇਰੀ ਤਾਂ ਇਹੀ ਅਪੀਲ ਹੈ ਵੀ ਬੱਚਿਆਂ ਨੂੰ ਜੋੜੋ, ਉਰੇ ਜਾਇਦਾਦਾਂ ਬਣਾਓ, ਕਾਰੋਬਾਰ ਚਲਾਓ ਵਧੀਆ ਤਰੀਕੇ ਨਾਲ, ਉਰੇ ਵੀ ਰਹੀਏ, ਉੱਥੇ ਵੀ ਉੱਥੇ ਵੀ ਬਣਾਓ, ਉੱਥੇ ਵੀ ਐਸੈਟ ਬਣਨ ਆਪਣੇ, ਇਹ 'ਚ ਕੀ ਹੈ?
ਹਰ ਹਰ ਇੱਕ ਇਨਸਾਨ ਦਾ ਫਰਜ਼ ਬਣਦਾ, ਜਿਹੜੀ ਤੁਸੀਂ ਜਿਹੜੇ ਪਿੰਡ ਦੇ ਵਿੱਚ ਜਨਮ ਲਿਆ, ਚਾਹੇ ਉੱਥੇ ਕੋਈ ਸ਼ਹੀਦਾਂ ਦੀਆਂ ਜਗ੍ਹਾ ਨੇ, ਚਾਹੇ ਕੋਈ ਸਾਧੂ ਸੰਤ ਦੀ ਤਪੱਸਿਆ ਕਰੀ ਹੋਈ ਹੈ, ਚਾਹੇ ਗੁਰਦੁਆਰਾ ਸਾਹਿਬ ਨੇ ਗੁਰੂ ਨਾਨਕ ਦੇਵ ਜੀ ਦਸੇ ਪਾਤਸ਼ਾਹੀਆਂ ਦੇ ਮਹਾਰਾਜ ਦੇ, ਯਾਰ ਆਪਾਂ ਉਹ ਪਿੰਡ ਨੂੰ ਇਹ ਰੁਜ਼ਗਾਰ ਦਿਓ। ਜੇ ਤੁਹਾਡੇ 'ਚ ਕੋਈ ਤੁਹਾਡੇ 'ਚ ਕਲਾ ਹੈ ਤਾਂ ਤੁਸੀਂ ਪਿੰਡ ਵਾਸੀਆਂ ਨੂੰ ਦਿਓ।
ਬਿਲਕੁਲ।
ਇਹ ਇੱਕ ਜੇ ਕਹੀਏ ਇਹ ਹਰ ਇੱਕ ਬੰਦੇ ਦੇ ਵਿੱਚ ਕਲਾ ਨਹੀਂ ਹੁੰਦੀ, ਹੈ ਨਾ, ਭਗਵਾਨ ਦੀ ਦਿੱਤੀ ਹੁੰਦੀ ਹੈ। ਕੋਈ ਕੋਈ ਬਿਰਲੀਆਂ ਰੂਹਾਂ ਹੁੰਦੀਆਂ ਨੇ। ਕਈ ਵਾਰ ਇੱਦਾਂ ਦੇ ਇਨਸਾਨ ਹੁੰਦੇ ਨੇ, ਮੈਂ ਪਰਿਵਾਰ ਦੇਖੇ ਨੇ ਬਾਈ, ਕਈ ਪਰਿਵਾਰਾਂ ਨੂੰ ਇੰਨੀਆਂ ਤਰੱਕੀਆਂ ਕਰੀਆਂ ਉਹਨਾਂ ਨੇ, ਕੋਈ ਉਹਨਾਂ ਦੇ ਵਿੱਚ ਇੰਨਾ ਅਕਲਮੰਦ ਇਨਸਾਨ ਹੁੰਦੇ ਸੀਗੇ, ਉਦੋਂ ਬਾਅਦ ਉਹਨਾਂ ਦੇ ਜਾਣ ਤੋਂ ਬਾਅਦ ਯਾਰ ਉਹ ਪਰਿਵਾਰ ਪਿੱਛੇ ਪੈ ਗਏ। ਮੈਂ ਅੱਖੀਂ ਦੇਖੇ ਨੇ ਯਾਰ, ਮੈਨੂੰ ਬੜਾ ਦੁੱਖ ਲੱਗਦਾ ਬਾਈ, ਕਿਉਂ ਉਹ ਉਹ ਪਰਿਵਾਰ ਵਾਲਿਆਂ ਨੇ ਉਹਨੂੰ ਸਮਝਿਆ ਹੀ ਨਹੀਂ ਹੈਗਾ, ਉਹ ਇਨਸਾਨ ਤੁਰ ਜਾਂਦਾ, ਪਰ ਉਹਨਾਂ ਦੀ ਉਹਨਾਂ ਨੂੰ ਪਤਾ ਬਾਅਦ ਚ ਲੱਗਦਾ ਵੀ ਉਹ ਬੰਦੇ ਦਾ ਘਾਟਾ ਕੀ ਪਿਆ।
ਹੂੰ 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 ਹਾਂਜੀ। ਹੂੰ। ਵੀਰੇ ਬੇਨਤੀ ਇਹ ਆ ਵੀ ਆਪਾਂ ਬਹੁਤਾ ਦੇਖਣ ਵਾਲਿਆਂ ਦਾ ਸਮਾਂ ਵੀ ਨਹੀਂ ਲੈਣਾ ਚਾਹੁੰਦੇ, ਉਨਾ ਕੁ ਸਮਾਂ ਹੁੰਦਾ। ਜਾਂਦੇ ਜਾਂਦੇ ਮਨਜੀਤ ਜੀ, ਆਹ ਗੱਲਾਂ ਤੇ ਸ਼ਾਰਟ, ਮਤਲਬ ਕਿ ਥੋੜੇ ਸ਼ਬਦਾਂ 'ਚ ਦੁਬਾਰੇ ਚਾਨਣਾ ਪਾ ਦਿਓ ਬੱਚੇ ਬਾਹਰ ਭੇਜਣ ਤੇ, ਪਲੱਸ ਜਿਹੜੇ ਨਵੇਂ ਬੱਚੇ ਜ਼ਮੀਨ ਠੇਕੇ ਤੇ ਲੈ ਕੇ ਕਰਨਾ ਚਾਹੁੰਦੇ ਨੇ ਜਾਂ ਜਿਹੜੇ ਦੇਣਾ ਚਾਹੁੰਦੇ ਨੇ। ਚਲੋ ਆਪਾਂ ਸਮਝਾਉਣ ਵਾਲੇ ਹੈ ਤਾਂ ਕੋਈ ਨਹੀਂ, ਆਪਦੇ ਵੱਲੋਂ ਐਡਵਾਈਸ ਚਲੋ ਜੋ ਕੋਈ ਸੁਣਨਾ ਚਾਹੁੰਦਾ।
ਦੇਖੋ ਵੀਰੇ, ਆਪਾਂ ਇਹ ਨਹੀਂ ਕਹਿੰਦੇ ਜੇ ਤੁਹਾਡੇ ਬੱਚੇ ਇੰਟੈਲੀਜੈਂਟ ਹੈ ਤਾਂ ਤੁਸੀਂ ਉਹਨੂੰ ਬਾਹਰ ਭੇਜੋ, ਉਹਨੂੰ ਕਹੇ ਵੀ ਐਜੂਕੇਸ਼ਨ ਕਰ ਵਧੀਆ, ਕਿਸੇ ਵਧੀਆ ਉਸ ਲੈਵਲ ਦੀ ਉਹਨੂੰ ਜੋਬ ਮਿਲ ਜਾਣੀ ਹੈ।
ਹਾਂਜੀ। ਬਿਲਕੁਲ। ਹੂੰ, ਬਿਲਕੁਲ।
ਉਹਦੇ ਫਾਦਰ ਮਾਦਰ ਉਰੇ ਜਿਵੇਂ ਇੰਡੀਆ ਹੈਗੇ ਨੇ, ਉਹ ਆਪਦਾ ਕਾਰੋਬਾਰ ਨਾ ਵੀਰੇ ਛੱਡ ਕੇ ਜਾਓ। ਮੈਂ ਤੁਹਾਨੂੰ ਬੇਨਤੀ ਇੱਕ ਇਹ ਕਰਦਾ, ਕਾਰੋਬਾਰ ਨੂੰ ਆਪਦੇ ਨੂੰ ਉਰੇ ਰਹਿਣ ਦਿਓ।
ਬਿਲਕੁਲ।
ਜਦੋਂ ਬੱਚਾ ਸੈੱਟ ਹੋ ਗਿਆ ਸਮਾਂ ਤਾਂ ਉਹਨੂੰ ਇਹੀ ਕਹੋ ਵੀ ਭਾਈ ਉਰੇ ਨਾਲ ਗੇੜਾ ਮਾਰਦਾ ਰਹਿ, ਠੀਕ ਹੈ।
ਬਿਲਕੁਲ।
ਤੁਸੀਂ ਗਾਹਾਂ ਤੁਹਾਡੀ ਔਲਾਦ ਦੇ ਬੱਚੇ ਨੇ, ਤੁਸੀਂ ਉਹਨਾਂ ਨੂੰ ਉਰੇ ਚੰਗੇ ਸਕੂਲਾਂ ਦੇ ਵਿੱਚ ਪੜ੍ਹਾਓ।
ਬਿਲਕੁਲ।
ਆਪਾਂ ਇਹ ਨਹੀਂ ਕਹਿੰਦੇ ਵੀ ਉੱਥੇ ਹੀ ਪੜ੍ਹਾਓ, ਉਹਨਾਂ ਨੂੰ ਉਰੇ ਪੜ੍ਹਾਓ, ਤੁਸੀਂ ਆਪ ਸਾਂਭੋ, ਹੈ ਨਾ।
ਬਿਲਕੁਲ।
ਅਤੇ ਬਾਕੀ ਜਿਹੜੀ ਗੱਲ ਠੇਕੇ ਵਾਲੀ ਰਹੀ ਜਾਂ ਨਵੇਂ ਨਵੀਂ ਜਨਰੇਸ਼ਨ ਦੀ ਹੈ, ਮੈਂ ਉਹਨਾਂ ਨੂੰ ਵੀ ਇਹੀ ਕਹੂੰਗਾ ਵੀ ਤੁਸੀਂ ਆਪਣੇ ਮਾਂ ਬਾਪ ਨਾਲ ਹੱਥ ਵਟਾਓ, ਠੀਕ ਹੈ।
ਹੂੰ,
ਟਾਈਮ ਟੇਬਲ ਆਪਦਾ ਖਰਾਬ ਨਾ ਕਰੋ, ਜ਼ਿੰਦਗੀ ਇੱਕ ਵਾਰ ਮਿਲਦੀ ਹੈ, ਇਹਦਾ ਇੱਕ ਸਕਿੰਟ ਵੀ ਜ਼ਾਇਆ ਨਾ ਜਾਣ ਦਿਓ।
ਬਿਲਕੁਲ।
ਜਿੰਨਾ ਵੀ ਤੁਹਾਨੂੰ ਟਾਈਮ ਮਿਲਦਾ, ਤੁਸੀਂ ਆਪਦੇ ਪੇਰੈਂਟਸ ਨਾਲ, ਆਪਦੇ ਦੋਸਤ ਨਾਲ ਸ਼ੇਅਰ ਕਰੋ, ਕੋਈ ਚੰਗੀਆਂ ਗੱਲਾਂ ਵੱਲ ਧਿਆਨ ਦਿਓ। ਤੁਸੀਂ ਖੇਤੀ ਦੇ ਵਿੱਚ ਵੀ ਹੱਥ ਵਟਾਓ, ਤੁਸੀਂ ਟਰੈਕਟਰ ਵੀ ਚਲਾਓ, ਤੁਸੀਂ ਨੌਲੇਜ ਵੀ ਰੱਖੋ ਵੀ ਕਿਹੜੇ ਕਿਹੜੇ ਸਮੇਂ ਕਿਹੜੀ ਫਸਲ ਬੀਜੀ ਜਾਂਦੀ ਹੈ, ਕਿਹੜੀ ਸਮੇਂ ਕਿਹੜੀ ਫਸਲ ਬੀਜ ਸਕਦੇ ਆਪਾਂ।
ਤੇ ਉਹਦੇ ਨਾਲ ਸਾਰਾ ਤੁਹਾਨੂੰ ਪਤਾ ਵੀ ਲੱਗੂਗਾ ਹਨਾ ਵੀ ਅਸੀਂ ਕੀ ਕਰ ਸਕਦੇ ਹਾਂ, ਕੀ ਨਹੀਂ ਕਰ ਸਕਦੇ।
ਹਾਂਜੀ।
ਬਾਕੀ ਆਪਦੀ ਐਜੂਕੇਸ਼ਨ ਜੇ ਉਰੇ ਵੀ ਕਰਨਾ ਚਾਹੁੰਦਾ ਤਾਂ ਉਰੇ ਵੀ ਕਰ ਸਕਦੇ ਹੋ, ਉੱਥੇ ਕਰਨਾ ਚਾਹੁੰਦਾ, ਅਸੀਂ ਕਿਸੇ ਨੂੰ ਰੋਕਦੇ ਨਹੀਂ ਵੀਰੇ। ਜੇ ਆਪਣੇ ਬੱਚੇ ਗਏ ਨੇ, ਉਹ ਤਾਂ ਮੇਰੇ ਹੀ ਖਾਬ ਸੀਗਾ ਵੀ ਮੈਂ ਜ਼ਿੰਦਗੀ ਦੇ ਵਿੱਚ ਯਾਰ ਜਾਣਾ ਹੈ।
ਹੂੰ ਹੂੰ ਹੂੰ
ਮੇਰਾ ਹੁਣ ਭਰਾ ਬਾਹਰ ਕੈਲੀਫੋਰਨੀਆ ਭਰਪੂਰ ਸਿੰਘ, ਉਰੇ ਟੀਚਰ ਸੀਗੇ, ਉਹ ਟੀਚਰ ਸੀਗੇ ਤੇ ਮੈਥ ਦੇ ਟੀਚਰ ਸੀਗੇ, ਪਰ ਉਹਦੀ ਮਤਲਬ ਕਿ ਉੱਧਰੋਂ ਪਰਿਵਾਰ, ਪਿਛਲਾ ਪਰਿਵਾਰ ਸਾਰਾ ਬਾਹਰ ਸੀਗਾ, ਅਮਰੀਕਾ ਸੀਗਾ।
ਹੂੰ ਹਾਂਜੀ। ਹੂੰ
ਚਲੋ ਵਗ ਗਿਆ ਉੱਥੇ, ਵਧੀਆ ਉਹਨਾਂ ਨੇ ਮਿਹਨਤ ਕਰੀ ਵਿਚਾਰਿਆਂ ਨੇ, ਬਹੁਤ ਹੱਡ ਭੰਨਵੀਂ ਮਿਹਨਤ ਕਰੀ ਹੈ, ਕਾਰੋਬਾਰ ਵਧੀਆ, ਮਹਾਰਾਜ ਦੀ ਬਾਬੇ ਨਾਨਕ ਦੀ ਕਿਰਪਾ ਸੈੱਟ ਹੈ।
ਹੂੰ
ਹੁਣ ਉਹ ਵੀ ਇਹੀ ਗੱਲ ਕਹਿੰਦਾ ਹੁੰਦਾ ਵੀ ਹਰ ਇੱਕ ਬੰਦਾ ਜਿੱਥੇ ਮਰਜ਼ੀ ਕੁਝ ਵੀ ਕਰ ਸਕਦਾ ਜੇ ਤੁਹਾਡੇ 'ਚ ਹਿੰਮਤ ਹੈ। ਤੁਸੀਂ ਵਧੀਆ ਜਜ਼ਬਾ ਰੱਖੋ, ਵਧੀਆ ਬੰਦੇ ਦੀ ਸੰਗਤ ਕਰੋ, ਠੀਕ ਹੈ। ਜਿੰਨਾ ਵੀ ਟਾਈਮ ਆ ਤੁਸੀਂ ਵੇਸਟ ਨਾ ਜਾਣ ਦਿਓ, ਚੰਗੇ ਪਾਸੇ ਹੀ ਲਾ ਕੇ ਟਾਈਮ ਨੂੰ। ਚਾਹੇ ਤੁਸੀਂ ਘਰੇ ਕਿਤਾਬ ਪੜ੍ਹੋ, ਕੋਈ ਕੋਈ ਚੰਗੀਆਂ ਕਿਤਾਬਾਂ ਪੜ੍ਹੋ, ਜਿਨ੍ਹਾਂ ਨੇ ਲੇਖਕ ਚੰਗੇ ਲੇਖਕ ਨੇ ਉਹਨਾਂ ਨੂੰ ਪੜ੍ਹੋ।
ਹਾਂਜੀ। ਹੂੰ
ਕਿਸੇ ਨੇ ਚੰਗੀ, ਆਪਾਂ ਨਹੀਂ ਕਹਿੰਦੇ ਆਪਾਂ ਤੋਂ ਬਿ- ਉੱਪਰ ਵਾਲੇ ਬਹੁਤ ਨੇ, ਉਹਨਾਂ ਬਾਰੇ ਸੁਣੋ, ਵਿਚਾਰ ਸੁਣੋ ਉਹਨਾਂ ਦੇ, ਚੰਗੇ ਵਿਚਾਰ ਸੁਣੋ, ਉੱਦਾਂ ਦੇ ਤੁਸੀਂ ਬਣੋ, ਤਾਂ ਆਉਣ ਵਾਲੇ ਸਮੇਂ 'ਚ ਆਪਾਂ ਆਪਣੇ ਦੇਸ਼ ਨੂੰ ਅੱਗੇ ਲਿਜਾ ਕੇ ਲਿਜਾ ਸਕਦੇ ਹਾਂ, ਹਨਾ।
ਹੂੰ ਹਾਂਜੀ। ਠੀਕ ਠੀਕ ਹੈ ਜੀ।
ਜੋ ਵੀ ਆਪਣੇ ਪਿੰਡ ਦੇ ਮਜ਼ਦੂਰ ਨੇ ਵਿਚਾਰੇ, ਚਾਹੇ ਹਰੇਕ ਪਿੰਡ ਦੇ ਵਿੱਚ ਨੇ, ਤੁਸੀਂ ਉਹਨਾਂ ਨੂੰ ਪ- ਪਹਿਲ ਦੇ ਆਧਾਰ 'ਤੇ ਰੁਜ਼ਗਾਰ ਦੇ।
ਹਾਂਜੀ।
ਜੇ ਤੁਹਾਡੇ 'ਚ ਕਲਾ, ਤੁਸੀਂ ਉਹਨਾਂ ਨੂੰ ਰੁਜ਼ਗਾਰ ਦਿਓ।
ਬਿਲਕੁਲ।
ਇਹ ਨਾ ਕਹੋ ਵੀ ਉਹ ਉਹਨਾਂ ਨੂੰ ਅਸੀਂ ਪਿੰਡ ਦਿਆਂ ਨੂੰ ਐਂ ਕਰਨਾ, ਵਾਹ ਕਰਨਾ, ਚਾਹੇ ਲੱਖ ਉਹ ਯਾਰ ਮਾੜੇ ਨੇ ਚਾਹੇ ਚੰਗੇ ਨੇ।
ਹਾਂਜੀ।
ਪਹਿਲ ਦਾ ਆਧਾਰ ਮੇਰਾ ਤਾਂ ਇਹੀ ਹੁੰਦਾ ਬਾਈ ਵੀ ਆਪਦੇ ਪਿੰਡ ਦੇ ਬੰਦਿਆਂ ਨੂੰ ਰੁਜ਼ਗਾਰ ਦਈਏ ਆਪਾਂ।
ਵੀਰੇ ਗੱਲ ਇਹ ਆ, ਜਦੋਂ ਬਾਈ ਨਾ ਕੈਨੇਡਾ ਜਾ ਕੇ ਆਇਆ, ਮੈਂ ਜਾਂਦਾ ਜਾਂਦਾ ਮਾੜੀ ਜਿਹੀ ਗੱਲ ਦੱਸਦਾ, ਜਿੰਨੇ ਬੰਦੇ ਯੂ ਐਸ ਕੈਨੇਡਾ ਗਏ, ਜਿਹਨੂੰ ਮੈਂ ਪੁੱਛਿਆ ਕਰੋ ਬੁਰਾ ਹਾਲ ਆ, ਖਤਮ ਆ, ਭੁੱਖ ਮਰੀ ਆ। ਇਹਨੂੰ ਮੈਂ ਫੋਨ ਕਰਿਆ ਜਾਂ ਉਰੇ ਆ ਕੇ ਮਿਲਿਆ, ਕਹਿੰਦਾ ਨਾ ਯਾਰ, ਕਹਿੰਦਾ ਬਹੁਤ ਵਧੀਆ, ਕਹਿੰਦਾ ਜੇ ਇੰਨੀ ਮਿਹਨਤ ਉੱਥੇ ਕਰੀਏ। ਇਹ ਹੁੰਦਾ ਬੰਦੇ ਦਾ ਆਪੋ ਆਪਣਾ ਨਜ਼ਰੀਆ, ਠੀਕ ਹੈ। ਇਹ ਗੱਲ ਹੋ ਗਈ। ਫੇਰ ਮੈਂ ਠੇਕੇ ਵਾਲੀ ਜ਼ਮੀਨ ਦਾ ਜਾਣਾ ਡਿਸਕਸ ਅਸੀਂ ਕਰਦੇ ਹੁੰਨੇ ਆ, ਕਹਿੰਦਾ ਯਾਰ ਪੁੱਗਦੀ ਲੈਨੇ ਆ, ਜ਼ਿਮੀਂਦਾਰ ਇਹ ਦੇਣ ਵਾਲਾ, ਜ਼ਿਮੀਂਦਾਰ ਇਹ ਲੈਣ ਵਾਲਾ। ਇਹ ਆਪਣਾ ਇੱਕ ਇੰਟਰਨਲ ਮੁੱਦਾ, ਜੇ ਕਿਸੇ ਦਾ ਇਹਦੇ ਤੇ ਮਾਨ ਵਟਾਵ ਹੈਗਾ ਵੀ ਆ, ਇਹ ਆਪਣਾ ਭਾਈਚਾਰਾ। ਆਪਾਂ ਸਰਕਾਰਾਂ ਤੋਂ ਕੀ ਲੈ ਲਾਂਗੇ ਯਾਰ, ਆਪਣੇ ਹੀ ਨਹੀਂ ਮਸਲੇ ਹੱਲ ਹੁੰਦੇ। ਠੀਕ ਆ ਜੀ। ਸੋ ਅੱਜ ਦੀ ਜਿਹੜੀ ਵੀਡੀਓ ਆ ਇਹ ਕਿੱਦਾਂ ਦੀ ਤੁਹਾਨੂੰ ਲੱਗੀ, ਕਮੈਂਟ ਜ਼ਰੂਰ ਕਰਿਓ, ਸ਼ੇਅਰ ਕਰਿਓ, like ਕਰਿਓ। ਜੇ ਤੁਹਾਨੂੰ ਕੋਈ ਲੱਗਦਾ ਹੈ ਵੀ ਅਸੀਂ ਕੋਈ ਗਲਤ ਗੱਲ ਕਰ ਰਹੇ ਹਾਂ, ਸਾਨੂੰ ਉਹ ਵੀ ਦੱਸਿਓ। ਅਗਲਾ episode ਇਦਾਂ ਹੀ ਅਸੀਂ ਅਗਲੇ ਹਫਤੇ ਇੱਕ ਇਹਦਾ ਹੋਰ ਕਰਾਂਗੇ, ਜੇ ਤੁਸੀਂ ਪਿਆਰ ਦਓਗੇ ਤਾਂ ਅਗਲੀ ਅਗਲੇ ਹਫਤੇ ਆਪਾਂ ਫੇਰ ਮਿਲਦੇ ਹਾਂ। ਬਹੁਤ ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।